ਅੱਜ ਦਾ ਮੁੱਦਾ ਬੇਹੱਦ ਖਾਸ, ਹਰ ਆਮ ਖਾਸ ਨਾਲ ਜੁੜਿਆ ਹੋਇਆ, ਕਿਉਂਕਿ ਇਹ ਮੁੱਦਾ ਤੁਹਾਡੀ ਸਿਹਤ ਦੇ ਨਾਲ ਜੁੜਿਆ ਹੋਇਆ ਕਿ ਹੈਲਥ ਦੀ ਇੰਸ਼ੋਰੈਂਸ ਹੋਣੀ ਬੜੀ ਜ਼ਰੂਰੀ ਹੈ। ਘਰ ਦੇ ਇੱਕ ਇੱਕ ਮੈਂਬਰ ਦੀ ਇੰਸ਼ੋਰੈਂਸ ਹੋਣੀ ਬੜੀ ਜ਼ਰੂਰੀ ਹੈ। ਕਿੰਨੀ ਕੁ ਜ਼ਰੂਰੀ ਹੈ Health Insurance?
Health Insurance ਸਗੋਂ ਲਾਈਫ ਇੰਸ਼ੋਰੈਂਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ।
ਹੂੰ
ਪਹਿਲਾਂ ਬੰਦਾ ਜੀਏਗਾ, ਫਿਰ ਹੀ ਤੇ ਬਾਅਦ ਦੀ ਗੱਲ ਕਰੇਗਾ।
ਹਰ ਮਹੀਨੇ ਪ੍ਰੀਮੀਅਮ ਜਾਂ ਸਾਲ ਦਾ ਪ੍ਰੀਮੀਅਮ ਦੇਣ ਲੱਗੇ ਨਾ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਐਂ ਲੱਗਦਾ ਕਿ ਮੈਂ ਫਾਲਤੂ ਦੇ ਪੈਸੇ ਦੇ ਰਿਹਾ।
ਤੁਸੀਂ ਕੁਝ ਚੰਦ ਹਜ਼ਾਰਾਂ ਦੇ ਕੇ ਲੱਖਾਂ ਦਾ ਇਹਦੇ 'ਚ ਕਵਰ ਲੈ ਸਕਦੇ ਹੋ।
ਕਿੰਨੇ ਮੈਂਬਰ ਇੱਕ ਫੈਮਿਲੀ ਦੇ ਹੈਲਥ ਇੰਸ਼ੋਰੈਂਸ ਦੇ ਕੈਟੇਗਰੀ ਦੇ ਵਿੱਚ ਆਉਂਦੇ ਨੇ?
ਇੱਕ ਕਨਸੈਪਟ ਹੁੰਦਾ ਜੀ ਫੈਮਿਲੀ ਫਲੋਟਰ।
ਠੀਕ ਹੈ।
ਉਹਦੇ 'ਚ ਹਸਬੈਂਡ, ਵਾਈਫ, ਇੰਡੀਅਨ ਟਿਪੀਕਲ ਪਰਿਵਾਰ ਤੇ ਦੋ ਬੱਚੇ ਹੁੰਦੇ, ਦੋ ਬੱਚੇ ਆ ਗਏ।
ਕੀ Health Insurance ਵੀ ਪੋਰਟ ਹੋ ਜਾਂਦੀ ਹੈ?
ਬਿਲਕੁਲ ਹੋ ਜਾਂਦੀ ਜੀ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life. Stock Grow, market के मूव सीखो, एक सौ अस्सी plus SEBI registered experts.
ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ S B I Mutual Fund presents ਕਿੱਥੇ ਲਾਵਾਂ ਪੈਸਾ, ਕੋ ਸਪਾਂਸਰਡ ਬਾय ਸਟਾਕ ਗਰੋ। ਇੱਕ ਅਜਿਹਾ ਪ੍ਰੋਗਰਾਮ ਜੋ ਦੱਸਦਾ ਹੈ ਕਿ ਤੁਹਾਡੀ ਹੈਲਥ ਵੈਲਥ ਕਿੱਦਾਂ ਦੀ ਰਹਿਣੀ ਚਾਹੀਦੀ ਹੈ। ਇੱਕ ਅਜਿਹਾ ਪ੍ਰੋਗਰਾਮ ਜੋ ਤੁਹਾਨੂੰ ਦੱਸਦਾ ਹੈ ਕਿ ਸੇਵਿੰਗ ਤੁਹਾਡੇ ਵਾਸਤੇ ਕਿਉਂ ਜ਼ਰੂਰੀ ਹੈ। ਇੱਕ ਅਜਿਹਾ ਪ੍ਰੋਗਰਾਮ ਜੋ ਦੱਸਦਾ ਹੈ ਕਿਹੜਾ ਕ੍ਰੈਡਿਟ ਕਾਰਡ ਲੈਣਾ ਚਾਹੀਦਾ ਹੈ, ਕਿਹੜੀ Health Insurance ਪਾਲਿਸੀ ਲੈਣੀ ਚਾਹੀਦੀ ਹੈ ਤੇ ਕਿਉਂ ਲੈਣੀ ਚਾਹੀਦੀ ਹੈ। ਸਾਡੀ ਹਰ ਵਾਰ ਇਹ ਕੋਸ਼ਿਸ਼ ਰਹਿੰਦੀ ਹੈ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਜਾਗਰੂਕ ਕੀਤਾ ਜਾਵੇ, ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਤੁਹਾਡੇ ਵਾਸਤੇ ਫਾਇਦੇਮੰਦ ਹੈ, ਲੌਂਗ ਟਰਮ ਕੀ ਹੈ, ਸ਼ਾਰਟ ਟਰਮ ਕੀ ਹੈ, ਕਿਵੇਂ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰੱਖ ਸਕਦੇ ਹੋ, ਆਪਣਾ ਭਵਿੱਖ ਕਿਵੇਂ ਸੁਰੱਖਿਅਤ ਰੱਖ ਸਕਦੇ ਹੋ। ਸਰਲ ਭਾਸ਼ਾ ਦੇ ਵਿੱਚ, ਸਟੀਕ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਅਸੀਂ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਦਾ ਮੁੱਦਾ ਬੇਹੱਦ ਖਾਸ, ਹਰ ਆਮ ਖਾਸ ਨਾਲ ਜੁੜਿਆ ਹੋਇਆ, ਕਿਉਂਕਿ ਇਹ ਮੁੱਦਾ ਤੁਹਾਡੀ ਸਿਹਤ ਦੇ ਨਾਲ ਜੁੜਿਆ ਹੋਇਆ। ਇਹ ਮੁੱਦਾ ਦੱਸਣ ਤੋਂ ਪਹਿਲਾਂ ਮੇਰੇ ਨਾਲ ਜਿਹੜੇ ਖਾਸ ਮਹਿਮਾਨ ਨੇ ਉਹਨਾਂ ਨਾਲ ਤੁਹਾਡੀ ਜਾਣ ਪਛਾਣ ਕਰਾ ਦਿੰਦੇ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਭਵਮੀਤ ਸਿੰਘ ਟਾਈਗਰ ਚੰਡੋਕ ਸਾਹਿਬ, ਐਮਡੀ ਨੇ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦੇ। ਬਹੁਤ ਬਹੁਤ ਸਵਾਗਤ ਹੈ ਟਾਈਗਰ ਸਾਹਿਬ ਤੁਹਾਡਾ।
Thank you ਜੀ।
ਅਸੀਂ ਕਹਿੰਦੇ ਹਾਂ ਕਿ ਦੁੱਖ ਸੁੱਖ ਹਰ ਬੰਦੇ ਦੇ ਸਰੀਰ ਦੇ ਨਾਲ ਹੀ ਚੱਲਦੇ ਨੇ। ਕਿਸੇ ਵੇਲੇ ਵੀ ਕੋਈ ਦੁੱਖ ਆ ਜਾਏ, ਕੋਈ ਸੁੱਖ ਆ ਜਾਏ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਸਾਨੂੰ ਹਰ ਵਕਤ ਤਿਆਰ ਰਹਿਣਾ ਪੈਂਦਾ, ਖਾਸ ਤੌਰ ਤੇ ਦੁੱਖਾਂ ਦੇ ਲਈ। ਅੱਜ ਕੱਲ ਅਸੀਂ ਲਗਾਤਾਰ ਦੇਖ ਰਹੇ ਹਾਂ, ਕੋਵਿਡ ਤੋਂ ਬਾਅਦ ਇਹ ਦੇਖ ਰਹੇ ਹਾਂ ਕਿ ਲੋਕ ਆਪਣੀ ਸਿਹਤ ਦੇ ਪ੍ਰਤੀ ਚੁਕੰਨੇ ਹੋਏ ਨੇ। ਕਿਸੇ ਵੇਲੇ ਵੀ ਕੋਈ ਵੀ ਅਜਿਹੀ ਬਿਮਾਰੀ ਆ ਜਾਂਦੀ ਹੈ ਜਦੋਂ ਤੁਹਾਨੂੰ ਰਸ਼ ਕਰਨਾ ਪੈਂਦਾ ਹਸਪੀਟਲ ਵੱਲ, ਤਾਂ ਸਭ ਤੋਂ ਪਹਿਲਾਂ ਜ਼ਿਹਨ ਦੇ ਵਿੱਚ ਦੋ ਚੀਜ਼ਾਂ ਆਉਂਦੀਆਂ ਨੇ ਕਿ ਮੇਰੇ ਘਰ ਦਾ ਮੈਂਬਰ, ਮੇਰੇ ਪਰਿਵਾਰ ਦਾ ਮੈਂਬਰ ਹੈ ਜਿਹੜਾ ਬਚਣਾ ਚਾਹੀਦਾ, ਇਹਨੂੰ ਕੁਝ ਨਹੀਂ ਹੋਣਾ ਚਾਹੀਦਾ, ਭਾਵੇਂ ਮੇਰਾ ਸਭ ਕੁਝ ਵਿਕ ਜੇ, ਭਾਵੇਂ ਮੇਰੇ ਕੋਲ ਕੱਖ ਨਾ ਰਵੇ, ਪਰ ਮੇਰੇ ਘਰ ਦੇ ਮੈਂਬਰ ਨੂੰ ਕੁਝ ਨਹੀਂ ਹੋਣਾ ਚਾਹੀਦਾ। ਪਰ ਇਸ ਦੇ ਨਾਲ ਹੀ ਅਸੀਂ ਇਹ ਵੀ ਧਿਆਨ ਰੱਖਦੇ ਹਾਂ ਸਭ ਤੋਂ ਪਹਿਲਾਂ ਹੈਲਥ ਇੰਸ਼ੋਰੈਂਸ ਦਾ, ਕਿ ਹੈਲਥ ਦੀ ਇੰਸ਼ੋਰੈਂਸ ਹੋਣੀ ਬੜੀ ਜ਼ਰੂਰੀ ਹੈ। ਘਰ ਦੇ ਇੱਕ ਇੱਕ ਮੈਂਬਰ ਦੀ ਇੰਸ਼ੋਰੈਂਸ ਹੋਣੀ ਬੜੀ ਜ਼ਰੂਰੀ ਹੈ। ਕੁਝ ਲੋਕ ਇਹਨਾਂ ਗੱਲਾਂ ਦੇ ਲਈ ਬਹੁਤ ਜਾਗਰੂਕ ਨੇ, ਕੁਝ ਲੋਕ ਬਿਲਕੁਲ ਜਾਗਰੂਕ ਨਹੀਂ। ਇਹ ਫਿਰ ਉਦੋਂ ਪਤਾ ਲੱਗਦਾ ਕਿ ਜਦੋਂ ਖੁਦਾ ਨਾ ਖਾਸਤਾ, ਅਸੀਂ ਨਹੀਂ ਕਹਿੰਦੇ ਕਿ ਕੋਈ ਬਿਮਾਰ ਹੋਵੇ ਜਾਂ ਕਿਸੇ ਨੂੰ ਕੋਈ ਬਿਮਾਰੀ ਲੱਗੇ, ਜੇ ਅਚਨਚੇਤ ਕੋਈ ਬਿਮਾਰੀ ਆ ਗਈ ਜਾਂ ਐਕਸੀਡੈਂਟ ਕੋਈ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਹਾਨੀ ਸਰੀਰ ਦੀ ਹੋ ਜਾਂਦੀ ਹੈ, ਤੇ ਜਦੋਂ ਤੁਸੀਂ ਹਸਪੀਟਲ ਦੇ ਵਿੱਚ, ਖਾਸ ਤੌਰ ਤੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਜਾਂਦੇ ਹੋ, ਇਹ ਸੋਚ ਕੇ ਕਿ ਨਹੀਂ, ਸਰਕਾਰੀ ਹਸਪਤਾਲ ਦੇ ਵਿੱਚ ਉਸ ਤਰ੍ਹਾਂ ਦਾ ਟ੍ਰੀਟਮੈਂਟ ਜਾਂ ਇੰਨੇ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਨਹੀਂ ਹੋਣਾ ਕਿ ਅਸੀਂ ਪ੍ਰਾਈਵੇਟ ਹਸਪੀਟਲ ਜਾਈਏ, ਤਾਂ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਜੋ ਫਿਰ ਉੱਥੇ ਪੈਸੇ ਲੱਗਦੇ ਨੇ, ਜੋ ਫਿਰ ਤੁਹਾਡੀ ਜਮ੍ਹਾਂ ਪੂੰਜੀ ਜਿਹੜੀ ਸਾਲਾਂ ਦੀ ਕਮਾਈ ਹੁੰਦੀ ਹੈ, ਝੱਟ ਦੇਣੀ ਖਤਮ ਹੋ ਜਾਂਦੀ ਹੈ। ਫਿਰ ਉੱਥੇ ਜਾ ਕੇ ਅਹਿਸਾਸ ਹੁੰਦਾ, ਉੱਥੇ ਜਾ ਕੇ ਇੰਪੋਰਟੈਂਸ ਪਤਾ ਲੱਗਦੀ ਹੈ ਕਿ ਹਾਂ ਭਾਈ, Health Insurance ਕਿਉਂ ਜ਼ਰੂਰੀ ਹੈ। ਸੋ ਅੱਜ ਦਾ ਮੁੱਦਾ Health Insurance ਨਾਲ ਜੁੜਿਆ ਹੋਇਆ, ਕਿਉਂ Health Insurance ਜ਼ਰੂਰੀ ਹੈ, ਕਿਸ ਤਰ੍ਹਾਂ ਦੀ Health Insurance ਜ਼ਰੂਰੀ ਹੈ, ਇਹ ਤਮਾਮ ਜਾਣਕਾਰੀਆਂ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾ ਸਵਾਲ ਟਾਈਗਰ ਚੰਡੋਕ ਸਾਹਿਬ ਨੂੰ। ਚੰਡੋਕ ਸਾਹਿਬ, ਬੜਾ ਬੇਸਿਕ ਜਿਹਾ ਸਵਾਲ, Health Insurance ਕਿਉਂ ਜ਼ਰੂਰੀ ਹੈ? ਕਿਉਂਕਿ ਹਰ ਮਹੀਨੇ ਪ੍ਰੀਮੀਅਮ ਜਾਂ ਸਾਲ ਦਾ ਪ੍ਰੀਮੀਅਮ ਦੇਣ ਲੱਗੇ ਨਾ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ, ਐਂ ਲੱਗਦਾ ਕਿ ਮੈਂ ਫਾਲਤੂ ਦੇ ਪੈਸੇ ਦੇ ਰਿਹਾ, ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ। ਇਹ Health Insurance ਦੇ ਲਈ ਪ੍ਰੀਮੀਅਮ ਦਿੱਤਾ ਜਾਂਦਾ ਔਰ ਇਹ ਇਹ ਮੈਨੂੰ ਲੱਗਦਾ ਕਿ ਸ਼ਾਇਦ ਹੀ ਇੱਕ ਅਜਿਹੀ ਇੰਸ਼ੋਰੈਂਸ ਹੋਏਗੀ ਜੋ ਹਰ ਕੋਈ ਹੱਥ ਜੋੜਦਾ ਕਿ ਇਸ ਇੰਸ਼ੋਰੈਂਸ ਦੀ ਸਾਨੂੰ ਲੋੜ ਪਵੇ ਹੀ ਨਾ ਕਦੇ, ਸਾਡੇ ਤੋਂ ਪ੍ਰੀਮੀਅਮ ਭਾਵੇਂ ਲੈਂਦੇ ਰਹੋ। ਕਿੰਨੀ ਕੁ ਜ਼ਰੂਰੀ ਹੈ Health Insurance?
Harpreet ji, Health Insurance ਸਗੋਂ ਲਾਈਫ ਇੰਸ਼ੋਰੈਂਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ।
ਹੂੰ
ਪਹਿਲਾਂ ਬੰਦਾ ਜੀਏਗਾ, ਫਿਰ ਹੀ ਤੇ ਬਾਅਦ ਦੀ ਗੱਲ ਕਰੇਗਾ।
ਯੈਸ
ਹੁਣ ਕੋਵਿਡ ਦੇ ਬਾਅਦ, ਜਿਵੇਂ ਤੁਸੀਂ ਬਹੁਤ ਅੱਛੀ ਗੱਲ ਕਹੀ ਹੈ, ਕਾਸਟ ਮੈਡੀਕਲ ਦੀ ਬਹੁਤ ਵੱਧ ਗਈ ਹੈ।
ਹੂੰ
ਔਰ ਇੱਕ ਚੀਜ਼ ਹੋਰ ਵੀ ਪਤਾ ਲੱਗੀ ਹੈ ਕਿ ਸਰੀਰ ਦੀ ਵਲਨਰੇਬਿਲਟੀ ਕੀ ਹੈਗੀ। ਇਨਫੈਕਟ ਇਹ ਵੀ ਤੱਕ ਹੁਣ ਰਿਸਰਚਸ ਆ ਰਹੀਆਂ, ਜਿਹੜੇ ਸਾਨੂੰ ਦੋ ਟੀਕੇ ਲੱਗੇ ਸੀ, ਉਹਦੇ ਵੀ ਆਫਟਰ ਇਫੈਕਟਸ ਨੇ, ਉਹਦੇ ਕਰਕੇ ਵੀ ਕਈ ਆਰਗਨ ਫੇਲੀਅਰਸ ਹੋਏ ਨੇ।
ਹੂੰ ਯੈਸ ਹੂੰ ਹੂੰ
ਖੈਰ, ਉਹ ਇੱਕ ਦੂਜਾ ਟੌਪਿਕ ਹੈ। ਲੇਕਿਨ ਬੇਸਿਕ ਜੀ ਗੱਲ ਹੈ ਜੀ, ਬੰਦਾ ਬਿਮਾਰ ਪੈਂਦਾ ਹੈ, ਕਦੀ ਕਦੀ ਉਹਦੀ ਇੱਕ ਸਾਲ ਦੀ ਤਨਖਾਹ, ਦੋ ਸਾਲ ਦੀ, ਕਦੀ ਕਦੀ ਪੂਰਾ ਪਰਿਵਾਰ ਹੀ ਹਿਲ ਜਾਂਦਾ ਹੈ, ਉਹ ਪੈਸਾ ਦੇਣ 'ਚ ਨਿਕਲ ਜਾਂਦਾ ਹਸਪਤਾਲਾਂ ਦੇ।
ਹੂੰ ਬਿਲਕੁਲ। ਹੂੰ
ਔਰ ਹੁਣ ਜੇ ਤੁਸੀਂ ਵੀਹ ਪੱਚੀ ਸਾਲ ਪਹਿਲਾਂ ਚਲੇ ਜਾਓ ਤੇ ਪ੍ਰਾਈਵੇਟ ਹਸਪਤਾਲ ਬਹੁਤ ਘੱਟ ਹੁੰਦੇ ਸੀ।
ਹੂੰ
ਹੁਣ ਤੁਸੀਂ ਦੇਖ ਰਹੇ ਹੋ ਸਰਕਾਰੀ ਹਸਪਤਾਲ ਤਾਂ ਉਨੇ ਹੀ ਨੇ, ਪ੍ਰਾਈਵੇਟ ਵਧੀ ਜਾ ਰਹੇ ਨੇ।
ਹੂੰ
ਹੁਣ ਪ੍ਰਾਈਵੇਟ ਦੇ ਅੰਦਰ ਟ੍ਰੀਟਮੈਂਟ ਨੋ ਡਾਊਟ ਤੁਹਾਡਾ ਦੇਖ ਰੇਖ ਅੱਛੀ ਹੁੰਦੀ ਹੈ। ਟ੍ਰੀਟਮੈਂਟ ਮੈਂ ਤਾਂ ਇਹ ਕਹਾਂਗਾ ਐਕਸਪਰਟੀਜ਼ ਦੋਨਾਂ 'ਚ ਬਰਾਬਰ ਹੈ, ਸ਼ਾਇਦ ਸਰਕਾਰੀ 'ਚ ਜ਼ਿਆਦਾ ਹੀ ਹੋਏ because of ਐਕਸਪੀਰੀਅੰਸ, ਬਟ ਇਹ ਹਸਪੀਟਲਸ ਪਿਓਰਲੀ ਪ੍ਰਾਈਵੇਟ ਕੰਸੀਡਰੇਸ਼ਨ ਨਾਲ ਚੱਲਦੇ ਹੈ ਔਰ ਉਹ ਤੁਹਾਡੀ ਤੋਂ ਪ੍ਰੋਪਰ ਚਾਰਜੇਸ ਲੈਂਦੇ ਔਰ ਫਿਰ ਤੁਹਾਡਾ ਇਲਾਜ ਕਰਦੇ ਹੈ।
ਹੂੰ ਹੂੰ ਹੂੰ
ਹੁਣ ਜੇ ਕੋਈ ਬੰਦਾ ਹਸਪਤਾਲ 'ਚ ਪਹੁੰਚ ਜਾਂਦਾ ਹੈ, ਜਿਵੇਂ ਕਿ ਬਿਮਾਰੀ ਕਰਕੇ ਜਾਂ ਐਕਸੀਡੈਂਟਲ ਕਰਕੇ ਜਾਂ ਉਹਨੂੰ ਕੋਈ ਚੀਜ਼ ਹੀ ਸਰੀਰ ਦੀ ਚੇਂਜ ਕਰਨੀ ਪੈਂਦੀ, ਕਦੀ ਕਦੀ ਗੋਡਿਆਂ ਦਾ ਆਪਰੇਸ਼ਨ ਕਰਨਾ ਪੈਂਦਾ ਹੈ, ਜ਼ਿਆਦਾ ਉਮਰ 'ਚ ਆ ਕੇ ਕੈਟਰੈਕਟ ਦਾ ਆਪਰੇਸ਼ਨ ਕਰਨਾ ਪੈਂਦਾ, ਇਹੋ ਜਿਹੀ ਹੋਰ ਵੀ ਪੱਥਰੀ ਕਢਾਣੀ ਪੈਂਦੀ ਹੈ, ਕਈ ਇਹੋ ਜਿਹੀ ਚੀਜ਼ਾਂ ਵੀ ਹੈ ਬੰਦੇ ਨੂੰ ਕਰਾਣੀ ਪੈਂਦੀ ਹੈ, ਉਹ ਬਹੁਤ ਮਹਿੰਗੀਆਂ ਹੁੰਦੀਆਂ, ਉਸ ਕਰਕੇ ਉਹਦੇ ਘਰ ਪਰਿਵਾਰ ਬਹੁਤ ਜ਼ਿਆਦਾ ਪ੍ਰੋਬਲਮ 'ਚ ਆ ਸਕਦਾ।
ਜੀ, ਨੀ ਰਿਪਲੇਸਮੈਂਟ। ਹੂੰ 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 ਹੂੰ
ਇਸ ਕਰਕੇ Health Insurance ਛੋਟਾ ਜਿਹਾ ਪ੍ਰੀਮੀਅਮ ਦੇ ਕੇ ਤੁਹਾਨੂੰ ਬਹੁਤ ਅੱਛੀ ਫੈਸਿਲਿਟੀ ਦਿੰਦੀ ਹੈ। ਔਰ ਪ੍ਰੀਤ ਜੀ, ਤੁਸੀਂ ਇੱਕ ਬੜੀ ਇੰਟਰਸਟਿੰਗ ਗੱਲ ਕਹੀ, ਐਕਚੁਅਲੀ ਇਹ ਇੰਸ਼ੋਰੈਂਸ ਇਹੋ ਜਿਹੀ ਚੀਜ਼ ਹੈ ਕਿ ਇਸਤੇਮਾਲ ਕੋਈ ਨਹੀਂ ਕਰਨਾ ਚਾਹੁੰਦਾ।
ਹੂੰ ਹਾਂ, ਹਰ ਬੰਦਾ ਕਹਿੰਦਾ ਵੀ ਪ੍ਰੀਮੀਅਮ ਭਾਵੇਂ ਲੈ ਲਓ, ਕਦੇ ਮੈਨੂੰ ਲੋੜ ਨਾ ਪਵੇ।
ਪਰ ਹਾਂਜੀ, ਔਰ ਉਹ ਕਹਿੰਦਾ ਜੀ ਲਾਸਟ ਈਅਰ ਤਾਂ ਮੈਂ ਯੂਜ਼ ਕੀਤਾ ਨਹੀਂ। ਅਰੇ ਜੀ, ਤੁਹਾਨੂੰ ਕਦੇ ਵੀ ਯੂਜ਼ ਨਹੀਂ ਕਰਨਾ ਚਾਹੀਦਾ, ਪਰ ਇਹ ਹੈ ਕਿ ਤੁਹਾਡੇ ਕੋਲ ਬੈਕਅਪ ਹੈ, ਤੁਸੀਂ ਕੁਝ ਚੰਦ ਹਜ਼ਾਰਾਂ ਦੇ ਕੇ ਲੱਖਾਂ ਦਾ ਇਹਦੇ 'ਚ ਕਵਰ ਲੈ ਸਕਦੇ ਹੋ।
ਹੂੰ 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 ਅੱਛਾ, ਹੁਣ ਇਹ ਅ, ਕਈ ਲੋਕਾਂ ਦੇ ਮਨ ਦੇ ਵਿੱਚ, ਪਰ ਇਹ ਹੈ ਵੀ ਹੈ ਕਿ ਜੇ ਤੁਸੀਂ Health Insurance ਕਰਾ ਲਈ, ਅ, ਜੇ ਕਿਸੇ ਵੀ ਤਰੀਕੇ ਨਾਲ ਕੋਈ ਛੋਟੀ ਮੋਟੀ ਕੋਈ ਚੀਜ਼ ਤੁਹਾਨੂੰ ਹੋ ਗਈ, ਕੋਈ ਛੋਟਾ ਜਿਹਾ ਰੋਡ ਐਕਸੀਡੈਂਟ ਹੋ ਗਿਆ, ਤਾਂ ਕੀ ਅ, ਇਹ ਇਹ ਜਿਹੜੀ ਪਾਲਿਸੀਜ਼ ਹੁੰਦੀਆਂ ਨੇ, ਇਹਨਾਂ ਦੀ ਇੱਕ ਸ਼ਰਤ ਹੁੰਦੀ ਹੈ ਕਿ ਘੱਟੋ ਘੱਟ ਚੌਵੀ ਘੰਟੇ ਤੁਹਾਨੂੰ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ ਪਏਗਾ, ਤਾਂ ਜਾ ਕੇ ਇਹ ਚੀਜ਼ਾਂ ਕਵਰ ਹੁੰਦੀਆਂ ਨੇ। ਇਹ ਜ਼ਰੂਰੀ ਹੈ ਕਿ ਚੌਵੀ ਘੰਟੇ ਤੁਹਾਨੂੰ ਹਸਪਤਾਲ ਦੇ ਵਿੱਚ ਦਾਖਲ ਹੋਣਾ ਪਏਗਾ?
ਸਰ, ਇਹ ਤੁਸੀਂ ਪਾਰਟਲੀ ਠੀਕ ਕਹਿ ਰਹੇ ਹੋ। ਪਹਿਲਾਂ ਇਹੀ ਰੂਲ ਸੀਗਾ, ਹੁਣ ਬਹੁਤ ਸਾਰੇ ਹਸਪਤਾਲਾਂ ਨੇ ਡੇ ਕੇਅਰ ਪ੍ਰੋਸੀਜਰ ਬਣਾਤੇ ਹੈ। ਕਈ ਚੀਜ਼ਾਂ 'ਚ ਇਦਾਂ ਨਹੀਂ ਹੁੰਦਾ ਕਿ ਤੁਹਾਨੂੰ ਚੌਵੀ ਘੰਟੇ ਹਸਪਤਾਲਾਂ 'ਚ ਰਹਿਣਾ ਹੈ। ਪਹਿਲਾਂ ਇਹ ਸੀਗਾ ਰੂਲ, ਉਹ ਹੁਣ ਚੇਂਜ ਹੋ ਗਿਆ। ਕਈ ਪ੍ਰੋਸੀਜਰ ਨੇ, ਤੁਹਾਨੂੰ ਕੋਈ ਸਮਾਲ ਆਪਰੇਸ਼ਨ ਇਨਸਰਸ਼ਨ ਕਰਨਾ ਹੈ, ਉਹ ਚਾਰ ਘੰਟੇ ਬਾਅਦ ਤੁਸੀਂ ਫ੍ਰੀ ਹੋ ਜਾਂਦੇ ਹੋ ਔਰ ਤੁਸੀਂ ਨਿਕਲ ਆਉਂਦੇ ਹੋ। ਉਸ ਕੇਸ ਦੇ ਵਿੱਚ ਵੀ ਇੰਸ਼ੋਰੈਂਸ ਕਵਰੇਜ ਦੇਗੀ। ਸੋ ਇਹ ਪਹਿਲਾਂ ਸੀਗਾ, ਹੁਣ ਇਹ ਸਕੋਪ ਥੋੜਾ ਵਾਈਡ ਕੀਤਾ ਗਿਆ ਹੈ, ਡੇ ਕੇਅਰ ਪ੍ਰੋਸੀਜਰਸ ਵੀ ਐਡ ਕਰਦੇ ਗਏ ਹੈ, ਪਰ ਜ਼- ਹੁਣ ਜ਼ਰੂਰੀ ਨਹੀਂ ਹੈ ਕਿ ਚੌਵੀ ਘੰਟੇ ਤੁਸੀਂ ਰਹੋ ਤਾਂ claim
ਮਤਲਬ ਜੇ ਜੇ- ਜਦੋਂ ਤੁਸੀਂ ਆਪਣੀ ਇੰਸ਼ੋਰੈਂਸ ਲੈਣੀ ਹੈ ਤਾਂ ਇਹ ਗੱਲ ਕਲੀਅਰ ਕਰ ਲੈਣੀ ਚਾਹੀਦੀ ਹੈ।
ਐਬਸੋਲੂਟਲੀ, ਕਿ ਉਹਦੇ ਅੰਦਰ ਡੇ ਕੇਅਰ ਪ੍ਰੋਸੀਜਰ ਹੈਗੇ ਨਹੀਂ ਹੈਗੇ, ਔਰ ਹੈਗੇ ਨੇ ਤਾਂ ਕੀ ਹੈਗੇ ਨੇ, ਉਹ ਥੋੜੀ ਸਟੱਡੀ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਆਪ ਵੀ ਕਰ ਸਕਦੇ ਹੋ, ਇੰਟਰਨੈਟ ਤੇ ਵੀ ਕਰ ਸਕਦੇ ਹੋ, ਜਾਂ ਤੁਹਾਡਾ ਕਿ ਜਿਹੜਾ ਇੰਸ਼ੋਰੈਂਸ ਐਡਵਾਈਜ਼ਰ ਜਾਂ ਕੰਸਲਟੈਂਟ, ਉਹਦੀ ਵੀ ਹੈਲਪ ਲੈ ਸਕਦੇ ਹੋ।
ਠੀਕ ਹੈ ਟਾਈਗਰ ਸਾਹਿਬ, ਅ, ਜਦੋਂ ਵੀ ਕੋਈ ਇੰਸ਼ੋਰੈਂਸ ਕਰਾਣੀ ਹੈ, Health Insurance ਕਰਾਉਣ ਤੋਂ ਪਹਿਲਾਂ ਜਦੋਂ ਵੀ ਇੰਸ਼ੋਰੈਂਸ ਵਾਲਾ ਬੰਦਾ ਆਉਂਦਾ ਤਾਂ ਉਹਨੂੰ ਕੀ ਕੀ ਜਾਣਕਾਰੀ ਦੇਣੀ ਬੜੀ ਜ਼ਰੂਰੀ ਹੈ? ਕਈ ਵਾਰੀ ਅਜਿਹਾ ਹੁੰਦਾ ਹੈ, ਬਹੁਤ ਸਾਰੇ ਕੇਸਿਸ ਅਸੀਂ ਦੇਖੇ ਆ ਕਿ ਜਦੋਂ ਤੁਸੀਂ ਐਡਮਿਟ ਹੋ ਜਾਂਦੇ ਹੋ ਹਸਪੀਟਲ ਦੇ ਵਿੱਚ, ਜਦੋਂ ਇਲਾਜ ਕੀਤਾ ਜਾਂਦਾ ਹੈ, ਤਾਂ ਉਹਦੇ ਵਿੱਚ ਜਦੋਂ ਡਾਕਟਰ ਦੀ ਫਾਈਨਲ ਰਿਪੋਰਟ ਆਉਂਦੀ ਹੈ ਤਾਂ ਉਹਦੇ ਵਿੱਚ ਇੰਸ਼ੋਰੈਂਸ ਦੇਣ ਵਾਲਾ ਇਹ ਕਹਿੰਦਾ ਵੀ ਯਾਰ, ਇਹ ਤਾਂ ਹੈ ਹੀ ਨਹੀਂ ਸੀ ਤੁਹਾਨੂੰ, ਇਹ ਜੋ ਤੁਸੀਂ ਇੰਸ਼ੋਰੈਂਸ ਲੈਣੀ ਸੀ ਮੈਨੂੰ ਇਹ ਦੱਸਿਆ ਹੀ ਨਹੀਂ, ਇਸ ਕਰਕੇ ਅਸੀਂ ਤੁਹਾਡਾ ਕਲੇਮ ਡਿਨਾਈ ਕਰਦੇ ਹਾਂ।
ਬਹੁਤ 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 ਇੰਪੋਰਟੈਂਟ ਕੁਐਸਚਨ ਹੈ ਹਰਪ੍ਰੀਤ ਜੀ, ਇਹ ਸੱਚਾਈ ਹੈ। ਹੁਣ ਹੁੰਦਾ ਕੀ ਇਹਦੇ ਚ, ਤੁਹਾਨੂੰ ਮੈਂ ਦੱਸਦਾ ਹੁੰਦਾ ਕੀ ਹੈ। ਬੰਦੇ ਦੇ ਸਰੀਰ ਦੇ ਅੰਦਰ ਇੱਕ ਸਮਝ ਲਈ ਲੈ ਲਓ ਅਸਥਮਾ ਹੈ, ਐਵੇਂ ਮੈਂ ਐਗਜ਼ਾਮਪਲ ਦੇ ਰਿਹਾ, ਜਾਂ ਹੋਰ ਕੋਈ ਬਿਮਾਰੀ ਹੈ, ਕੁਝ ਏਜ ਤੋਂ ਥੱਲੇ ਮੈਡੀਕਲ ਟੈਸਟ ਹੁੰਦੇ ਹੀ ਨਹੀਂ ਹੈ। ਸਮਝੋ ਪੰਤਾਲੀ ਜਾਂ ਪੰਜਾਹ ਤੋਂ ਥੱਲੇ ਮੈਡੀਕਲ ਟੈਸਟ ਹੁੰਦੇ, ਲੇਕਿਨ ਤੁਹਾਨੂੰ ਕੰਪਨੀ ਕਾਲ ਕਰਦੀ ਹੈ ਔਰ ਰਿਟਨ 'ਚ ਡਿਕਲੇਰੇਸ਼ਨ ਲੈਂਦੀ ਹੈ। ਇੰਸ਼ੋਰੈਂਸ 'ਚ ਇੱਕ ਵਰਡ ਚੱਲਦਾ ਹੈ ਅਟਮੋਸਟ ਗੁੱਡ ਫੇਥ, ਕਿ ਤੁਸੀਂ ਆਪਣੀ ਤਰਫੋਂ ਸਾਰੀਆਂ ਚੀਜ਼ਾਂ ਡਿਕਲੇਅਰ ਕਰੋਗੇ।
ਜੀ।
ਹੁਣ ਤੁਹਾਡੀ ਗੱਲ ਨੂੰ ਹੀ ਲੈ ਕੇ ਚੱਲਦਾ, ਕਿਸੇ ਨੂੰ ਫੋਰ ਐਗਜ਼ਾਮਪਲ ਪ੍ਰੋਬਲਮ ਸੀਗੀ ਅਸਥਮਾ ਦੀ ਜਾਂ ਡਾਇਬੀਟੀਜ਼ ਦੀ, ਉਹ ਐਕਸੀਡੈਂਟ ਕਰਕੇ ਜਾਂ ਹੋਰ ਕੋਈ ਆਰਗਨ ਜਾਂ ਕਿਸੇ ਕਾਰਨ ਕਰਕੇ ਬਿਮਾਰ ਹੋ ਕੇ ਹਸਪਤਾਲ ਪਹੁੰਚ ਗਿਆ।
ਜੀ।
ਹੁਣ ਉਹ ਜਦੋਂ ਦੇਖਦੇ ਆ ਕਿ ਭਈ ਇਹਦਾ ਇਹ ਪ੍ਰੋਬਲਮ ਹੋਈ ਹੈ ਸਰੀਰ ਦੇ ਅੰਦਰ, ਕੋਈ ਸਟਮਕ ਇਨਫੈਕਸ਼ਨ ਹੋਈ ਹੈ, ਸੀਰੀਅਸ ਹੋ ਗਈ, ਡਿਸੈਂਟਰੀ ਸਾਦਾ ਹੋ ਗਈ ਹੈ, ਉਹ ਜਦੋਂ ਹੀ ਉਹ ਰਿਪੋਰਟ ਕੱਢਦੇ, ਉਹ ਕਹਿੰਦੇ ਜੀ ਇਸ ਬੰਦੇ ਨੂੰ ਤਾਂ ਡਾਇਬੀਟੀਜ਼ ਸੀਗੀ। ਉਹ ਇੰਸ਼ੋਰੈਂਸ ਪਾਲਿਸੀ ਕੱਢਦੇ ਆ, ਉਹ ਕਹਿੰਦੇ ਇਹਦੇ ਤੇ ਤਾਂ ਮੈਂਸ਼ਨ ਹੀ ਨਹੀਂ ਸੀਗੀ। ਫਿਰ ਉਸ ਕੇਸ ਦੇ ਅੰਦਰ ਕੰਪਨੀ ਪੂਰੀ ਇਹ ਹੱਕ ਰੱਖਦੀ ਹੈ ਕਿ ਤੁਹਾਡਾ ਇੰਸ਼ੋਰੈਂਸ ਕਲੇਮ ਡਿਨਾਈ ਕਰ ਦਿੱਤਾ ਜਾਏ। ਲੋਕੀ ਕਹਿੰਦੇ ਕਿ ਇੰਸ਼ੋਰੈਂਸ ਕੰਪਨੀ ਚੋਰ ਬਾਜ਼ਾਰੀ ਕਰ ਰਹੀ ਹੈ। ਸੱਚਾਈ ਇਹ ਜੀ, ਜਦ ਤੁਹਾਡੇ ਕੋਲ ਤੁਸੀਂ ਆਪ ਲੈਣੋ ਜਾਂ ਜਿਹੜਾ ਤੁਹਾਡਾ ਐਡਵਾਈਜ਼ਰ ਵੇਚਣ ਆਉਣਾ ਹੈ, ਉਹਨੂੰ ਤੁਸੀਂ ਇੱਕ ਇੱਕ ਚੀਜ਼ ਸੱਚ ਦੱਸੋ, ਪਹਿਲੀ ਚੀਜ਼। ਦੂਜੀ ਚੀਜ਼, ਜਿਹੜਾ ਉਹਨੇ ਫਾਰਮ ਭਰਿਆ ਹੈ, ਪਲੀਜ਼ ਉਹਨੂੰ ਸਾਈਨ ਕਰਨ ਤੋਂ ਪਹਿਲਾਂ ਜਾਂ ਆਨਲਾਈਨ ਸਭ ਉਹਨੂੰ ਪੜੋ, ਔਰ ਜੇ ਤੁਹਾਨੂੰ ਚੀਜ਼ ਸਮਝਣੀ ਹੈ ਉਹਨੂੰ ਸਮਝੋ, ਐਵੇਂ ਹੀ ਨਾ ਕਰੀ ਚਲੋ।
ਪੜ੍ਹੋ ਜ਼ਰੂਰ।
ਦੂਜੀ ਚੀਜ਼ ਹਰਪ੍ਰੀਤ ਜੀ, ਇੱਕ ਇੰਪੋਰਟੈਂਟ ਗੱਲ ਇਹਦੇ ਨਾਲ ਹੋਰ ਦੱਸਦਾ, ਐਦਾ ਨਹੀਂ ਹੈ ਕਿ ਡਾਇਬੀਟੀਜ਼ ਹੈ ਤਾਂ ਤੁਹਾਡੀ ਪਾਲਿਸੀ ਨਹੀਂ ਹੋਏਗੀ।
ਮੈਂ ਇਹ ਸਵਾਲ ਪੁੱਛਣ ਲੱਗਾ ਸੀ ਹੁਣ।
ਬਿਲਕੁਲ ਹੋਏਗੀ। ਇਹਦੇ ਚ ਕੀ ਹੁੰਦਾ ਹਰਪ੍ਰੀਤ ਜੀ, ਇੱਕ ਮਿੰਟ ਲਈ ਮੰਨ ਲਓ ਕਿਸੇ ਦੀ ਪਾਰਟਿਕੂਲਰ ਏਜ ਦੇ ਉੱਤੇ ਸੌ ਰੁਪਏ ਦਾ ਪ੍ਰੀਮੀਅਮ ਹੈ। ਹੁਣ ਕੁਝ ਲੈਵਲ ਆਫ ਡਾਇਬੀਟੀਜ਼, ਕੁਝ ਲੈਵਲ ਆਫ ਅਸਥਮਾ, ਕੰਪਨੀ ਕਹਿੰਦੀ ਸੀ ਸੌ ਰੁਪਏ ਦੇ ਪ੍ਰੀਮੀਅਮ ਤੇ ਹੀ ਕਰ ਦਾਂਗੇ।
ਕੁਝ ਉਹ ਕਹਿੰਦੀ ਕਿ ਨਹੀਂ ਜੀ, ਇਹਨਾਂ ਦਾ ਲੈਵਲ ਜ਼ਿਆਦਾ, ਲੇਕਿਨ ਅਸੀਂ ਕਰ ਸਕਦੇ ਹਾਂ, ਸਾਡਾ ਥੋੜਾ ਜਿਹਾ ਰਿਸਕ ਵਧਿਆ, ਅਸੀਂ ਇੱਕ ਸੌ ਪੰਜ ਰੁਪਏ ਜਾਂ ਇੱਕ ਸੌ ਦਸ ਰੁਪਏ ਲੈ ਕੇ, ਜਿਹਨੂੰ ਅਸੀਂ ਆਪਣੀ ਭਾਸ਼ਾ ਲੋਡਿੰਗ ਕਹਿੰਦੇ ਆ, ਉਹਦੇ ਤੇ ਕਰ ਦਾਂਗੇ, ਪ੍ਰੀਮੀਅਮ ਵੱਧ ਜਾਏਗਾ।
ਹੂੰ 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 ਪ੍ਰੀਮੀਅਮ ਵੱਧ ਜਾਏਗਾ।
ਬਿਲਕੁਲ ਤੁਸੀਂ ਠੀਕ ਕਿਹਾ।
ਹੂੰ
ਦੀ ਐਕਸਟ੍ਰੀਮ ਪੋਜੀਸ਼ਨਸ ਕੰਪਨੀ ਕਹਿੰਦੀ ਕਿ ਅਸੀਂ ਤੁਹਾਨੂੰ ਇਹ ਬਿਮਾਰੀ ਹੀ ਕਵਰ ਨਹੀਂ ਕਰ ਸਕਦੇ। ਮੈਂ ਕਹਿੰਦਾ ਜੀ ਉਹ ਫਿਰ ਵੀ ਬੈਟਰ ਹੈ।
ਹੂੰ ਹੂੰ
ਕੱਲ ਤੁਸੀਂ ਦਸ ਸਾਲ ਦਿੰਦੇ ਜਾਓ, ਜਦ ਕਲੇਮ ਲੈਣ ਜਾਓ ਤੇ ਕੰਪਨੀ ਕਿਸੇ ਹੋਰ ਚੀਜ਼ ਦੇ ਉੱਤੇ ਤੁਹਾਨੂੰ ਕਲੇਮ ਨਾ ਦੇਵੇ।
ਕੁਝ ਮਿਲੇ ਨਾ ਤੁਹਾਨੂੰ। ਹੂੰ ਹੂੰ
ਤੇ ਇਹ ਤਿੰਨ ਸੀਨੋਂ ਦੀ ਰਿਐਲਿਟੀ ਹੈ ਔਰ ਮੇਰੇ ਖਿਆਲ ਨਾਲ ਤੁਹਾਨੂੰ ਸੱਚ ਹੋ ਕੇ ਹੀ ਦੱਸਣਾ ਚਾਹੀਦਾ ਪਾਲਿਸੀ ਲੈਣ ਵੇਲੇ।
ਹੂੰ ਠੀਕ ਹੈ। ਪਾਲਿਸੀ ਦੇ ਵਿੱਚ ਇੱਕ ਹੋਰ, ਜਦੋਂ ਵੀ ਕੋਈ ਏਜੰਟ ਆਂਦਾ ਹੈ ਜਾਂ ਕੋਈ ਪੁੱਛਦਾ ਤਾਂ ਉਹ ਦੋ ਤਿੰਨ ਚੀਜ਼ਾਂ ਬਾਰੇ ਜ਼ਿਕਰ ਕੀਤਾ ਜਾਂਦਾ ਹੈ Health Insurance ਖਾਸ ਤੌਰ ਤੇ, ਕੈਪਿੰਗ ਤੇ ਕੰਪਰੀਹੈਂਸਿਵ, ਇਹਦੇ ਬਾਰੇ ਥੋੜਾ ਜਿਹਾ ਸਮਝਾਓ।
ਜੀ
ਕਈ ਲੋਕ, ਮਤਲਬ ਜਿੰਨੀ ਕਿ ਮੈਨੂੰ ਸਮਝ ਆ, ਕਿਹਾ ਜਾਂਦਾ ਕਿ ਇੱਕ ਪਾਰਟਿਕੂਲਰ ਅਮਾਉਂਟ ਤੇ ਕੈਪ ਲੱਗ ਜਾਂਦੀ ਹੈ, ਉਹ ਤੋਂ ਉਨੀ ਕੁ ਹੀ ਅਮਾਉਂਟ ਦਾ ਤੁਹਾਨੂੰ ਦੇਵਾਂਗੇ, ਉਸ ਤੋਂ ਬਾਅਦ ਖਰਚਾ ਤੁਸੀਂ ਸਾਰਾ ਆਪ ਚੁੱਕੋਗੇ, ਤੇ ਕੋਈ ਲਮਸਮ ਵੀ ਹੁੰਦੀ ਹੈ ਕਿ ਸਾਰੀਆਂ ਤੁਹਾਡੀ ਜਿੰਨਾ ਵੀ ਖਰਚਾ ਆਏਗਾ ਉਹ ਅਸੀਂ ਚੱਕਾਂਗੇ।
ਬਿਲਕੁਲ ਬਿਲਕੁਲ ਤੁਸੀਂ ਠੀਕ ਕਿਹਾ ਜੀ।
ਹੂੰ
ਇਹ ਪਹਿਲਾ ਕਨਸੈਪਟ ਕੈਪਿੰਗ ਦੀ ਪਾਲਿਸੀਜ਼ ਦਾ ਹੁੰਦਾ ਸੀ। ਇੱਕ ਐਗਜ਼ਾਮਪਲ ਦੇਣਾ, ਤੁਸੀਂ ਪੰਜ ਲੱਖ ਰੁਪਏ ਦੀ ਪਾਲਿਸੀ ਲਿੱਤੀ, ਸਮ ਅਸ਼ੋਰਡ ਲਿੱਤਾ, ਤੇ ਉਹਦੇ 'ਚ ਇਹ ਹੁੰਦਾ ਸੀ ਕਿ ਜਿੰਨਾ ਤੁਹਾਡਾ ਸਮ ਅਸ਼ੋਰਡ ਦਾ ਇੱਕ ਪਰਸੈਂਟ ਜਾਂ ਦੋ ਪਰਸੈਂਟ ਤੁਹਾਨੂੰ ਰੂਮ ਦੇ ਬੈੱਡ ਦਾ ਮਿਲੇਗਾ, ਯਾਨੀ ਕਿ ਪੰਜ ਹਜ਼ਾਰ ਰੁਪਏ ਜਾਂ ਦਸ ਹਜ਼ਾਰ ਰੁਪਏ ਦਾ ਬੈੱਡ ਮਿਲੇਗਾ।
ਹੂੰ ਠੀਕ ਹੈ ਠੀਕ ਹੈ। ਹੂੰ ਹੂੰ
ਹੁਣ ਤੁਸੀਂ ਪੱਚੀ ਹਜ਼ਾਰ ਦਾ ਲੈ ਲਿਆ ਤੇ ਸਮਝੋ ਤੁਹਾਨੂੰ ਦਸ ਹਜ਼ਾਰ ਮਿਲਿਆ ਤੇ ਪੰਦਰਾਂ ਹਜ਼ਾਰ ਤੁਸੀਂ ਆਪਣੇ ਪੱਲੋਂ ਪਾਓਗੇ।
ਹੂੰ ਹੂੰ ਓਕੇ। ਹੂੰ
ਐਦਾਂ ਹੀ ਹੁੰਦਾ ਸੀ ਆਪਰੇਸ਼ਨ ਦੇ ਵਿੱਚ ਕਿ ਜੇ ਤੁਹਾਡਾ ਐਨਸਥੀਸੀਅਸਟ ਆ ਰਿਹਾ ਤੇ ਅਸੀਂ ਇੰਨਾ ਕਵਰੇਜ ਕਰਾਂਗੇ, ਜੇ ਤੁਸੀਂ ਆਈਸੀਯੂ ਜਾ ਰਹੇ ਹੋ ਤੇ ਅਸੀਂ ਇੰਨੀ ਕਵਰੇਜ ਕਰਾਂਗੇ, ਜਾਂ ਜਿਵੇਂ ਤੁਸੀਂ ਕਿਹਾ ਕਦੀ ਕਦੀ ਹੁੰਦਾ ਅਸੀਂ ਲਮਸਮ ਇੰਨਾ ਦਵਾਂਗੇ।
ਹੂੰ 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 ਹੂੰ
ਉਹਨੂੰ ਤੋੜਨ ਲਈ ਕੰਪਰੀਹੈਂਸਿਵ ਪਾਲਿਸੀ ਕੰਪਰੀਹੈਂਸਿਵ ਪਾਲਿਸੀ ਥੋੜੀ ਜੀ ਕੈਪਿੰਗ ਵਾਲੀ ਪਾਲਿਸੀ ਨਾਲ ਹਲਕੀ ਜੀ ਮਹਿੰਗੀ ਹੁੰਦੀ ਹੈ, ਪਰ ਮੇਰੇ ਹਿਸਾਬ ਨਾਲ ਤੁਸੀਂ ਦਸ ਲੱਖ ਦੀ ਕੈਪਿੰਗ ਵਾਲੀ ਪਾਲਿਸੀ ਲੈ ਲਈ, ਉਸ ਤੋਂ ਬੈਟਰ ਹੈ ਪੰਜ ਲੱਖ ਦੀ ਤੁਸੀਂ ਕੰਪਰੀਹੈਂਸਿਵ ਲੈ ਲਓ।
ਹੂੰ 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 ਹੂੰ
ਕੰਪਰੀਹੈਂਸਿਵ ਚਾਹੇ ਬੈੱਡ ਜਾਏ ਪੰਜਾਹ ਹਜ਼ਾਰ ਦਾ, ਚਾਹੇ ਤੁਹਾਨੂੰ ਬਿਮਾਰੀ 'ਚ ਪੰਜਾਹ, ਕੋਈ ਕੈਪਿੰਗ ਨਹੀਂ ਹੁੰਦੀ ਔਰ ਕੰਪਰੀਹੈਂਸਿਵ ਹੀ ਲੈਣੀ ਚਾਹੀਦੀ ਹੈ।
ਹੂੰ
ਹਲਕਾ ਜਿਹਾ ਪ੍ਰੀਮੀਅਮ ਵੱਧ ਕਰਕੇ, ਜੇ ਤੁਹਾਨੂੰ ਜ਼ਿਆਦਾ ਲੱਗੇ ਸਮ ਅਸ਼ੋਰਡ ਛੋਟਾ ਕਰ ਲਓ, ਲੇਕਿਨ ਲੋ ਕੈਪ ਕੰਪਰੀਹੈਂਸਿਵ ਪਾਲਿਸੀ।
ਹੂੰ ਕੰਪਰੀਹੈਂਸਿਵ, ਠੀਕ ਹੈ। ਚਲੋ ਆਪਾਂ ਪਾਲਿਸੀ ਦਾ ਨਾਮ ਤਾਂ ਕਿਸੇ ਕੰਪਨੀ ਦਾ ਨਹੀਂ ਲੈ ਸਕਦੇ, ਪਰ ਇਹ ਜਿਵੇਂ ਟਾਈਗਰ ਚੰਡੋਕ ਸਾਹਿਬ ਨੇ ਦੱਸਿਆ ਕਿ ਥੋੜਾ ਜਿਹਾ ਕੌੜਾ ਘੁੱਟ ਪੀਣਾ ਪੈ ਜੇ ਤਾਂ ਪੀ ਲਓ, ਪ੍ਰੀਮੀਅਮ ਥੋੜਾ ਜਿਹਾ ਭਾਵੇਂ ਵੱਧ ਦੇਣਾ ਪੈ ਜੇ, ਕੰਪਰੀਹੈਂਸਿਵ ਲੈਣੀ ਚਾਹੀਦੀ ਹੈ ਤਾਂ ਜੋ ਤੁਹਾਡੇ ਦਿਮਾਗ ਤੋਂ ਹਰ ਤਰ੍ਹਾਂ ਦੀ ਟੈਨਸ਼ਨ ਦੂਰ ਹੋ ਜਾਂਦੀ ਹੈ, ਨਹੀਂ ਤਾਂ ਖੱਜਲ ਖੁਆਰੀ ਬਹੁਤ ਹੁੰਦੀ ਹੈ, ਇਹ ਦਵਾਂਗੇ ਇਹ ਨਹੀਂ ਦਿਆਂਗੇ, ਇਹ ਦਵਾਂਗੇ ਇਹ ਨਹੀਂ ਦਿਆਂਗੇ।
ਜੀ
ਇੱਕ ਗੱਲ ਹੋਰ ਚੰਡੋਕ ਸਾਹਿਬ, ਫਰਜ਼ ਕਰ ਲਓ ਕਿ ਮੈਂ ਆਪਣੇ ਪਰਿਵਾਰ ਦਾ ਪਰਿਵਾਰ ਦੀ Health Insurance ਕਰਾਣੀ ਹੈ, ਤਾਂ ਉਹਦੇ ਵਿੱਚ ਕਵਰ ਕੌਣ-ਕੌਣ ਹੋਏਗਾ? ਮੇਰੀ ਵਾਈਫ, ਮੇਰਾ ਬੇਟਾ, ਮੇਰੇ ਮਦਰ ਫਾਦਰ ਹੋਣਗੇ ਜਾਂ ਨਹੀਂ ਹੋਣਗੇ, ਉਹਨਾਂ ਦੀ ਅਲੱਗ ਤੋਂ ਹੋਏਗੀ?
ਜੀ
ਕਿੰਨੇ ਮੈਂਬਰ ਇੱਕ ਫੈਮਿਲੀ ਦੇ Health Insurance ਦੇ ਕੈਟੇਗਰੀ ਦੇ ਵਿੱਚ ਆਉਂਦੇ ਨੇ?
ਸਰ, ਬਹੁਤ ਅੱਛਾ ਪੁਆਇੰਟ ਹੈ।
ਹੂੰ
ਇੱਕ ਕਨਸੈਪਟ ਹੁੰਦਾ ਜੀ ਫੈਮਿਲੀ ਫਲੋਟਰ।
ਹੂੰ
ਹੁਣ ਆਪਾਂ ਇਹ ਲੈ ਲੈਣਾ ਜੀ ਕਿ ਤੁਸੀਂ ਦਸ ਲੱਖ ਰੁਪਏ ਦਾ ਸਮ ਅਸ਼ੋਰਡ ਕੀਤਾ ਹੈ, ਉਹਦੇ 'ਚ ਹਸਬੈਂਡ ਵਾਈਫ, ਇੰਡੀਅਨ ਟਿਪੀਕਲ ਪਰਿਵਾਰ ਤੇ ਦੋ ਬੱਚੇ ਹੁੰਦੇ, ਦੋ ਬੱਚੇ ਆ ਗਏ।
ਠੀਕ ਹੈ ਠੀਕ ਹੈ।
ਹੁਣ ਇਹ ਦਸ ਲੱਖ ਦਾ ਫਲੋਟਰ ਦਾ ਕਨਸੈਪਟ ਸਮਝਣਾ ਬੜਾ ਜ਼ਰੂਰੀ ਹੈ ਕਿ ਸਮਝੋ ਰੱਬ ਨਾ ਕਰੇ ਗੱਡੀ 'ਚ ਕੋਈ ਜਾ ਰਹੇ, ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਤੇ ਜਿਹੜੇ ਅੱਗੇ ਦੋ ਬੰਦੇ, ਉਹਨਾਂ ਨੇ ਤਾਂ ਬੈਲਟ ਪਾਈ ਹੈ, ਸਮਝੋ ਮਾਂ ਪਿਓ ਨੇ, ਉਹਨਾਂ ਦਾ ਲੱਖ ਲੱਖ ਰੁਪਏ ਦਾ ਹੀ ਹਸਪਤਾਲ 'ਚ ਖਰਚਾ ਹੋਇਆ, ਲੇਕਿਨ ਜਿਹੜੇ ਬੱਚੇ ਸੀ ਉਹਨਾਂ ਨੂੰ ਜ਼ਿਆਦਾ ਖਰਚਾ ਹੋ ਗਿਆ, ਚਾਰ ਲੱਖ ਹੋ ਗਿਆ, ਤਿੰਨ ਲੱਖ ਦੂਜੇ ਬੱਚੇ ਦਾ ਹੋ ਗਿਆ।
ਹੂੰ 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 ਹੂੰ
ਤੇ ਤੁਸੀਂ ਜੇ ਟੋਟਲ ਕਰ ਰਹੇ ਹੋ ਤੇ ਦਸ ਲੱਖ ਆ ਰਿਹਾ। ਇਹਦਾ ਮਤਲਬ ਕਿਸੇ ਇੱਕ ਬੰਦੇ ਨੂੰ ਵੀ ਇੱਕ ਸਾਲ 'ਚ ਦਸ ਲੱਖ ਦਾ ਕਵਰ ਮਿਲ ਜਾਏਗਾ।
ਹੂੰ
ਜੇ ਤੁਸੀਂ ਸਪੈਸੀਫਿਕਲੀ ਸਪੋਜ਼ ਇੱਕ ਬੰਦੇ ਦੀ ਲੈ ਰਹੇ ਹੋ ਤਾਂ ਉਹ ਪੰਜ ਲੱਖ ਜਾਂ ਦਸ ਲੱਖ ਦੇ ਇਲਾਵਾ ਬਾਕੀ ਕੋਈ ਵੀ ਕਵਰ ਨਹੀਂ ਹੈ।
ਹੂੰ ਜੀ
ਫਲੋਟਰ 'ਚ ਇਹ ਫਾਇਦਾ ਕਿ ਕਿਸੇ ਨੂੰ ਵੀ ਉਹ ਦਸ ਲੱਖ ਰੁਪਏ ਦਾ ਕਵਰ ਮੈਕਸਿਮਮ ਅਮਾਉਂਟ ਕਵਰ ਹੋ ਜਾਏਗਾ ਜੀ।
ਹੂੰ ਮਿਲ ਸਕਦਾ।
ਔਰ ਇਹਦੇ ਇਲਾਵਾ ਇੱਕ ਹੋਰ ਚੀਜ਼ ਹੁੰਦੀ ਹੈ, ਜੇ ਤੁਸੀਂ ਹਰ ਸਾਲ ਕਲੇਮ ਹੀ ਨਹੀਂ ਲਿੱਤਾ, ਇੱਕ ਨੋ ਕਲੇਮ ਬੋਨਸ ਦਾ ਕਨਸੈਪਟ ਹੁੰਦਾ ਹੈ।
ਹੂੰ ਜੀ ਹੂੰ ਜੀ
Health Insurance ਦੇ ਅੰਦਰ ਨੋ ਕਲੇਮ ਬੋਨਸ ਦਾ ਮਤਲਬ ਹੈ ਕਿ ਤੁਸੀਂ ਪ੍ਰੀਮੀਅਮ ਤਾਂ ਸੇਮ ਦੋਗੇ, ਲੇਕਿਨ ਜੇ ਤੁਹਾਡਾ ਦਸ ਲੱਖ ਦਾ ਸਮ ਅਸ਼ੋਰਡ ਸੀ, ਨੈਕਸਟ ਈਅਰ ਤੁਹਾਨੂੰ ਕੰਪਨੀ ਇੱਕ ਲੱਖ ਜਾਂ ਦੋ ਲੱਖ, ਜੋ ਵੀ ਕਿਸੇ ਦੀ ਪਾਲਿਸੀ ਹੈ, ਉਹ ਕਦੀ ਕਦੀ ਸੌ ਪਰਸੈਂਟ ਵੀ ਦੇ ਦੇਣੀ, ਯਾਨੀ ਕਿ ਦਸ ਲੱਖ ਤੁਹਾਡਾ ਬੇਸ ਕਵਰ ਹੋ ਗਿਆ, ਦਸ ਲੱਖ ਰੁਪਏ ਹੀ ਤੁਹਾਨੂੰ ਨੋ ਕਲੇਮ ਬੋਨਸ ਦੇਗਾ, ਤਾਂ ਤੁਹਾਡਾ ਵੀਹ ਲੱਖ ਦਾ ਕਵਰ ਹੋ ਗਿਆ।
ਹਾਂ ਹੂੰ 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 ਹੂੰ
ਤੇ ਇਹਦੇ ਅੰਦਰ ਇੱਕ ਰੈਸਟੋਰੇਸ਼ਨ ਦੀ ਚੀਜ਼ ਵੀ ਆਉਂਦੀ ਹੈ।
ਜੀ
Health Insurance annual premium ਦਾ ਕਨਸੈਪਟ ਹੈ।
ਹੂੰ ਜੀ
ਤੁਸੀਂ ਸਮਝੋ ਪੰਜ ਜੂਨ ਦੋ ਹਜ਼ਾਰ ਪੱਚੀ ਲਿੱਤਾ, ਤੁਹਾਡੀ ਇੰਸ਼ੋਰੈਂਸ ਨੈਕਸਟ ਈਅਰ ਚਾਰ ਜੂਨ ਦੋ ਹਜ਼ਾਰ ਛੱਬੀ ਚ ਖਤਮ ਹੋਏਗੀ।
ਹੂੰ
ਰੱਬ ਨਾ ਕਰੇ, ਜੇ ਦਸ ਲੱਖ ਦਾ ਐਗਜ਼ਾਮਪਲ ਲੈਣੇ, ਕਿਸੇ ਦੇ ਜੁਲਾਈ ਦੇ ਵਿੱਚ ਯੂਜ਼ ਹੋ ਗਿਆ, ਹੁਣ ਉਹ ਇੰਸ਼ੋਰੈਂਸ ਦਾ ਪੂਰਾ ਯੂਜ਼ ਹੋ ਗਿਆ।
ਹੂੰ ਹੂੰ
ਕੰਪਨੀ ਇਹ ਕਹਿੰਦੀ ਜੀ ਸੌ ਪਰਸੈਂਟ ਰੈਸਟੋਰੇਸ਼ਨ, ਕੋਈ ਚੱਕਰ ਨਹੀਂ, ਉਹ ਜੁਲਾਈ ਤੋਂ ਲੈ ਕੇ ਜੂਨ ਤੱਕ ਨੈਕਸਟ ਈਅਰ ਤੁਸੀਂ ਫਿਰ ਤੁਹਾਡਾ ਦਸ ਲੱਖ ਰੁਪਏ ਖੜਾ ਹੋ ਗਿਆ।
ਹੂੰ ਨੈਕਸਟ ਈਅਰ।
ਤੇ ਇਹ ਤੁਸੀਂ ਆਪਣੀ ਇੰਸ਼ੋਰੈਂਸ ਪਾਲਿਸੀ 'ਚ ਜ਼ਰੂਰ ਚੈੱਕ ਕਰੋ ਕਿ ਰੈਸਟੋਰੇਸ਼ਨ ਹੈ ਕਿ ਨਹੀਂ।
ਹੂੰ ਹੂੰ
ਅਵਲ ਤੇ ਰੱਬ ਨਾ ਕਰੇ ਇਹੋ ਜਿਹੀ ਚੀਜ਼ ਹੋਏ, ਪਰ ਬਹੁਤ ਰੇਅਰ ਸਰਕਮਸਟੈਂਸ ਹੁੰਦਾ ਕਿ ਇੱਕ ਸਾਲ ਦੇ ਅੰਦਰ ਹੀ ਬੰਦੇ ਨੂੰ ਦੋ ਵਾਰੀ ਇੰਨੀ ਸੱਟ ਲੱਗੀ ਕਿ ਪੂਰਾ ਕਲੇਮ ਹੀ ਆ ਗਿਆ।
ਹਾਂ, ਮੈਂ ਉਹੀ ਪੁੱਛਣ ਲੱਗਾ ਸੀ। ਮੇਰਾ ਅਗਲਾ ਸਵਾਲ ਇਹੀ ਸੀਗਾ ਕਿ ਫਰਜ਼ ਕਰ ਲਓ ਖੁਦਾ ਨਾ ਖਾਸਤਾ ਕਿਸੇ ਨੂੰ ਕੋਈ ਮੇਜਰ ਬਿਮਾਰੀ ਕੋਈ ਹੋ ਜਾਂਦੀ ਹੈ ਜਿਸ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ, ਉਹ ਪਾਲਿਸੀ ਦੇ ਅਧੀਨ ਉਹ ਕਵਰ ਵੀ ਹੋ ਜਾਂਦਾ, ਛੇ ਮਹੀਨੇ ਬਾਅਦ ਫਿਰ ਦੁਬਾਰਾ ਉਹਨੂੰ ਅਜਿਹਾ ਕੁਝ ਹੋ ਗਿਆ, ਫਿਰ ਕੰਪਨੀ ਨੇ ਕਵਰ ਕਰ ਦਿੱਤਾ, ਕੀ ਕਿੰਨੀ ਕੁ ਵਾਰੀ ਇਹ ਹੋ ਸਕਦਾ? ਫਿਰ ਕੋਈ ਐਸੀ ਵੀ ਤਾਂ ਹੱਦ ਹੁੰਦੀ ਹੋਈ ਕੰਪਨੀ ਆਪਣੇ ਹੱਥ ਖੜੇ ਕਰਦੀ ਬਈ ਹੁਣ ਇਸ ਤੋਂ ਬਾਅਦ ਨਹੀਂ ਅਸੀਂ ਕਰ ਸਕਦੇ?
ਸਰ, ਤੁਸੀਂ ਜੋ ਗੱਲ ਕਹੀ, ਇਹਦੇ ਉੱਤੇ ਸਟੱਡੀਜ਼ ਹੁੰਦੀਆਂ।
ਹੂੰ
ਇਹ ਮੇਰੇ ਖਿਆਲ ਇੱਕ ਇਨ ਇੱਕ ਮਿਲੀਅਨ ਹੁੰਦਾ ਕਿ ਕਦੀ ਇਦਾਂ ਹੋ ਜਾਏ।
ਜੀ
ਸੋ ਇਹਦੇ ਅੰਦਰ ਕਈ ਕੰਪਨੀਆਂ ਅਲਾਉ ਕਰਦੀਆਂ ਕਿ ਦੋ ਵਾਰ ਅਸੀਂ ਰੈਸਟੋਰੇਸ਼ਨ ਕਰ ਦਾਂਗੇ, ਤਿੰਨ ਵਾਰ ਕਰ ਦਾਂਗੇ, ਕਈ ਕਈ ਅਨਲਿਮਿਟਿਡ ਵੀ ਕਹਿੰਨੀ ਹੈ।
ਹੂੰ ਹੂੰ
ਪਰ ਐਨੀਵੇਜ਼ ਕੋਈ ਕੰਪਨੀ ਤੁਹਾਨੂੰ ਟੂ ਟਾਈਮਸ ਜਾਂ ਥ੍ਰੀ ਟਾਈਮ ਰੈਸਟੋਰੇਸ਼ਨ ਕਰੀ ਤੇ ਮੋਰ ਦੈਨ ਇਨਫ ਹੈ, ਕਿਉਂਕਿ ਬਹੁਤ ਹੀ ਮਾੜਾ ਸਾਲ ਕਿਸੇ ਦੀ ਜ਼ਿੰਦਗੀ 'ਚ ਗਿਆ ਹੋਵੇਗਾ ਕਿ ਬੰਦੇ ਨੂੰ ਇੰਨੀ ਵਾਰ ਲੱਗੀ ਕਿ ਤਿੰਨੋਂ ਵਾਰੀ ਕਲੇਮ ਆ ਗਿਆ।
ਹੂੰ
ਬਟ ਯੈਸ, ਇਹ ਹੁੰਦਾ ਤਾਂ ਕਿ ਤੁਹਾਨੂੰ ਪ੍ਰੀਮੀਅਮ ਨਾ ਦੇਣਾ ਪਏ।
ਹੂੰ
ਪ੍ਰੀਮੀਅਮ ਤੁਸੀਂ ਫਿਰ ਪੁਰਾਣੀ ਐਗਜ਼ਾਮਪਲ, ਚਾਰ ਜੂਨ ਤੁਹਾਡੀ ਪਾਲਿਸੀ ਖਤਮ ਹੋ ਗਈ ਦੋ ਹਜ਼ਾਰ ਛੱਬੀ, ਤੁਸੀਂ ਪੰਜ ਜੂਨ ਦੋ ਹਜ਼ਾਰ ਛੱਬੀ 'ਚ ਪ੍ਰੀਮੀਅਮ ਦੁਬਾਰਾ ਦਿਓ।
ਹੂੰ ਹੂੰ ਇੱਕ ਗੱਲ ਹੋਰ ਦੱਸਿਓ, ਜਿਵੇਂ ਮੇਰਾ ਇਹ ਮੋਬਾਈਲ ਫੋਨ ਹੈ, ਮੈਂ ਸਿਮ ਲਿਆ ਹੋਇਆ ਕਿਸੇ ਕੰਪਨੀ ਦਾ, ਨਾਮ ਨਹੀਂ ਲੈਂਦਾ ਕੰਪਨੀ ਦਾ, ਮੈਂ ਛੇ ਮਹੀਨੇ ਬਾਅਦ ਇਸ ਦੇ ਵਿੱਚ ਕੋਈ ਅੜਚਨ ਆ ਰਹੀ ਹੈ, ਮੈਨੂੰ ਇਹ ਪਲਾਨ ਪਸੰਦ ਨਹੀਂ, ਦੂਜੀ ਕੰਪਨੀ ਦਾ ਪਲਾਨ ਹੈ, ਮੈਂ ਪੋਰਟ ਕਰਨਾ, ਕੀ ਇਦਾਂ Health Insurance ਵੀ ਪੋਰਟ ਹੋ ਜਾਂਦੀ ਹੈ?
ਜੀ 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 ਬਿਲਕੁਲ ਹੋ ਜਾਂਦੀ ਜੀ। ਇਹ I I D A I ਨੇ ਕੁਝ ਸਾਲ ਪਹਿਲਾਂ ਉਹਨਾਂ ਨੇ ਇਹ ਰਿਅਲਾਈਜ਼ ਕੀਤਾ ਕਿ ਜੇ ਤੁਸੀਂ ਇੱਕ ਪਾਰਟਿਕੂਲਰ Health Insurance company ਦੀ ਪਾਲਿਸੀ ਲਿੱਤੀ ਔਰ ਤੁਸੀਂ ਸਮਝੋ ਤੁਸੀਂ ਦਸ ਸਾਲ ਤੋਂ ਲੈ ਰਹੇ ਹੋ, ਹੁਣ ਉਹਨਾਂ ਦੇ ਕੋਲ ਇਹ ਪਾਰਟਿਕੂਲਰ ਪ੍ਰੋਡਕਟ ਹੈ ਹੀ ਨਹੀਂ, ਜਾਂ ਉਹਨਾਂ ਦਾ ਕਲੇਮ ਰੇਸ਼ੋ ਵੱਧ ਗਿਆ, ਜਾਂ ਕੋਈ ਵੀ ਰੀਜ਼ਨ ਹੈ, ਤੁਸੀਂ ਉਸ ਪਾਲਿਸੀ ਜਾਂ ਉਸ ਕੰਪਨੀ ਨਾਲ ਖੁਸ਼ ਨਹੀਂ ਹੋ, ਸਰਵਿਸ ਨਾਲ ਖੁਸ਼ ਨਹੀਂ ਹੋ, ਔਰ ਤੁਹਾਨੂੰ ਇਹ ਫੀਲ ਹੁੰਦਾ ਕਿ ਮੈਂ ਕੰਪਨੀ A ਦੀ ਜਗ੍ਹਾ ਕੰਪਨੀ B ਜਾਣਾ ਚਾਹੁੰਦਾ, ਪ੍ਰੀਮੀਅਮ ਹੋ ਸਕਦਾ ਦਸ ਲੱਖ ਦਾ ਘੱਟ ਮਿਲ ਰਿਹਾ ਹੋਵੇ ਤੁਹਾਨੂੰ ਸੇਮ ਫੀਚਰ ਦੇ ਵਿੱਚ।
ਹੂੰ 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 ਹੂੰ
ਉਹਨਾਂ ਨੇ ਕਨਸੈਪਟ ਬਣਾਇਆ ਹੈ, ਜਿਵੇਂ ਮੋਬਾਈਲ ਨੰਬਰ ਦਾ ਤੁਸੀਂ ਇੰਨਾ ਸੋਹਣਾ ਐਗਜ਼ਾਮਪਲ ਦਿੱਤਾ, ਪੋਰਟੇਬਿਲਟੀ ਹੁੰਦੀ ਹੈ, ਐਵੇਂ Health Insurance 'ਚ ਵੀ ਪੋਰਟੇਬਿਲਟੀ ਹੈ। ਤੁਹਾਡੀ ਜਿਹੜੀ ਦਸ ਲੱਖ ਦੀ ਦਸ ਸਾਲ ਦੀ ਵਿੰਟੇਜ ਹੈ, ਉਹ ਨਈ ਕੰਪਨੀ 'ਚ ਕੈਰੀ ਫਾਰਵਰਡ ਹੋ ਜਾਏਗੀ। ਇਹਦੇ 'ਚ ਕਨਸੈਪਟ ਆਉਂਦਾ ਜੀ ਪ੍ਰੀ ਐਗਜ਼ਿਸਟਿੰਗ ਡਿਜ਼ੀਜ਼, ਪੀਈਡੀ ਬੋਲਦੇ ਆ। ਹਰ ਕੰਪਨੀ ਦੀ ਜੇ ਤੁਸੀਂ ਅੱਜ ਪਹਿਲੇ ਸਾਲ ਪਾਲਿਸੀ ਲਿੱਤੀ ਤਾਂ ਉਹ ਕਹਿੰਦੀ ਦੋ ਸਾਲ ਤੱਕ ਤੁਹਾਡੀ ਕੋਈ ਪੁਰਾਣੀ ਬਿਮਾਰੀ ਹੈ, ਦੁਬਾਰਾ ਮੈਂ ਬੋਲ ਰਿਹਾ, ਪੁਰਾਣੀ ਬਿਮਾਰੀ, ਪ੍ਰੀ ਐਗਜ਼ਿਸਟਿੰਗ ਡਿਜ਼ੀਜ਼, ਉਹ ਕਵਰ ਨਹੀਂ ਹੋਏਗੀ, ਉਹਦੇ ਇਲਾਵਾ ਸਭ ਕੁਝ ਹੋਏਗੀ। ਲੇਕਿਨ ਦੋ ਸਾਲ ਜਾਂ ਤਿੰਨ ਸਾਲ ਜੋ ਵੀ ਕੰਪਨੀ ਦੀ ਪਾਲਿਸੀ, ਇੱਕ ਵਾਰ ਉਹ ਲੰਘ ਜਾਂਦੇ, ਫਿਰ ਸਭ ਕੁਝ ਕਵਰਡ ਹੈ। ਹੁਣ ਤੁਸੀਂ ਪੰਜ ਸਾਲ ਉਹ ਚਲਾ ਲਈ, ਹੁਣ ਜਦ ਤੁਸੀਂ ਨਵੀਂ ਕੰਪਨੀ ਜਾਂਦੇ ਹੋ ਤਾਂ ਨਵ- ਨਵੀਂ ਕੰਪਨੀ ਕਹੇਗੀ, ਨਹੀਂ ਜੀ, ਸਾਡਾ ਤਾਂ ਪੀਈਡੀ ਹੁਣ ਸ਼ੁਰੂ ਹੋਏਗਾ। ਲੇਕਿਨ ਜਦ ਤੁਸੀਂ ਪੋਰਟੇਬਿਲਟੀ ਕਰਦੇ ਹੋ ਤੇ ਤੁਹਾਡੇ ਸਾਰੇ ਪੰਜ ਸਾਲ ਨਵੀਂ ਪਾਲਿਸੀ ਟ੍ਰਾਂਸਫਰ ਹੋ ਜਾਂਦੇ ਔਰ ਉੱਥੋਂ ਸਟਾਰਟ ਹੋ ਜਾਂਦੀ ਹੈ। ਲੇਕਿਨ ਇੱਕ ਚੀਜ਼ ਦਾ ਧਿਆਨ ਰੱਖਣਾ ਪਏਗਾ, ਸਮਝੋ ਜੇ ਤੁਹਾਡੀ ਦਸ ਲੱਖ ਦੀ ਪਾਲਿਸੀ ਤਾਂ ਦਸ ਲੱਖ ਦੀ ਪੋਰਟੇਬਿਲਟੀ ਆਏਗੀ। ਤੁਸੀਂ ਨਵੀਂ ਕੰਪਨੀ ਜੇ ਵੀਹ ਲੱਖ ਦਾ ਲੈ ਰਹੇ ਹੋ ਤਾਂ ਦਸ ਲੱਖ ਦੀ ਤਾਂ ਵਿੰਟੇਜ ਹੈ, ਨਵੇਂ ਦਸ ਲੱਖ ਦੀ ਹੁਣ ਤੋਂ ਨਵੀਂ ਵਿੰਟੇਜ ਸਟਾਰਟ ਹੋਏਗੀ ਜੀ।
ਜੀ। ਹੂੰ ਬਹੁਤੀ ਵਾਰੀ ਬ- ਚੰਡੋਕ ਸਾਹਿਬ, ਅਜਿਹਾ ਵੀ ਹੁੰਦਾ ਕਿ ਕੰਪਨੀਆਂ ਕਲੇਮ ਕੈਨਸਲ ਕਰ ਦਿੰਦੀਆਂ, ਹਸਪੀਟਲ 'ਚ ਬੰਦਾ ਧੱਕੇ ਹੀ ਖਾਂਦਾ ਰਹਿੰਦਾ, ਹਸਪੀਟਲ ਵਾਲੇ ਡਿਸਚਾਰਜ ਨਹੀਂ ਕਰਦੇ। ਕਈ ਵਾਰੀ ਇਹ ਹੁੰਦਾ ਜੀ ਚੌਵੀ ਘੰਟੇ ਬਾਅਦ ਅਪਰੂਵਲ ਆਏਗੀ ਜਾਂ ਬਾਰਾਂ ਘੰਟੇ ਬਾਅਦ ਅਪਰੂਵਲ ਆਏਗੀ, ਪੇਸ਼ੈਂਟ ਠੀਕ ਹੈ, ਪਰਿਵਾਰ ਵੀ ਹਸਪੀਟਲ ਬੈਠਾ ਹੈ, ਪੇਸ਼ੈਂਟ ਵੀ ਹਸਪੀਟਲ ਬੈਠਾ ਹੈ ਕਿ ਹਾਲੇ ਤੱਕ ਅਪਰੂਵਲ ਨਹੀਂ ਹੈ, ਅਪਰੂਵਲ ਆਏਗੀ ਉਸ ਤੋਂ ਬਾਅਦ ਤੁਹਾਨੂੰ ਜਾਣ ਦਿੱਤਾ ਜਾਏਗਾ।
ਜੀ।
ਅਜਿਹੇ ਦੇ ਵਿੱਚ ਫੈਮਿਲੀ ਕੀ ਕਰੇ ਫਿਰ?
ਸਰ, ਅ, ਮੈਂ ਥੋੜਾ ਇਹਦੇ ਤੇ ਤੁਹਾਨੂੰ ਚਾਨਣਾ ਪਾਉਣਾ ਚਾਹਾਂਗਾ ਕਿ ਪ੍ਰੋਸੈਸ ਕੀ ਹੈ। ਇਹ ਸਾਡੇ ਸਾਰੇ ਦਰਸ਼ਕਾਂ ਨੂੰ ਜਾਣਨਾ ਜ਼ਰੂਰੀ ਕਿ ਰੱਬ ਨਾ ਕਰੇ ਕਿਸੇ ਨੂੰ ਹਸਪੀਟਲਾਈਜੇਸ਼ਨ ਹੋ ਜਾਏ ਤਾਂ ਉਹਨਾਂ ਨੂੰ ਕਰਨਾ ਕੀ?
ਠੀਕ ਹੈ।
ਉਹ ਹਰ ਇੰਸ਼ੋਰੈਂਸ ਕੰਪਨੀ ਇੱਕ ਕਾਰਡ ਦਿੰਦੀ ਹੈ ਜਾਂ ਤੁਹਾਨੂੰ ਮੇਲ ਦੇ ਵਿੱਚ ਸੌਫਟ ਕਾਪੀ ਦਿੰਦੀ ਹੈ ਜਾਂ ਹਾਰਡ ਕਾਪੀ ਤੁਹਾਨੂੰ ਦਿੰਦੀ। ਉਹਦੇ ਅੰਦਰ ਇੰਸ਼ੋਰੈਂਸ ਕੰਪਨੀ ਦਾ ਨਾਂ ਤੇ ਨੰਬਰ ਹੁੰਦਾ ਹੈ।
ਹੂੰ
ਜਦੋਂ ਹੀ ਤੁਸੀਂ ਕੋਈ ਵੀ ਹਸਪਤਾਲ ਐਂਟਰ ਕਰਦੇ ਹੋ ਜਿਹਦੇ ਨਾਲ ਇੰਸ਼ੋਰੈਂਸ ਕੰਪਨੀ ਦਾ ਟਾਈ ਅਪ ਹੈ, ਉਹ ਸਿੱਧਾ ਉਹ ਸਿਸਟਮ 'ਚ ਪਾਉਂਦੀ ਤਾਂ ਉਹਨਾਂ ਦੇ ਕੋਲ ਸਾਰੀ ਡਿਟੇਲ ਆ ਜਾਂਦੀ ਹੈ। ਉਹ ਔਰ ਉਹਨਾਂ ਦੇ ਹੈੱਡ ਆਫਿਸ 'ਚ ਰਿਪੋਰਟ ਕਰਦੀ ਵੀ ਇਹ ਕਲੇਮ ਆਇਆ। ਇੱਕ ਪ੍ਰੀ ਕਲੇਮ ਅਮਾਉਂਟ ਪਹਿਲਾਂ ਬਣ ਕੇ ਆਂਦਾ, ਫੋਰ ਐਗਜ਼ਾਮਪਲ ਦੋ ਲੱਖ ਸੱਠ ਹਜ਼ਾਰ ਦਾ।
ਜੀ।
ਹੁਣ ਜਦੋਂ ਬੰਦਾ ਤਿੰਨ ਤਿੰਨ ਦਿਨ ਬਾਅਦ, ਦੋ ਦਿਨ ਬਾਅਦ, ਚਾਰ ਦਿਨ ਬਾਅਦ ਡਿਸਚਾਰਜ ਹੁੰਦਾ ਤਾਂ ਇੱਕ ਫਾਈਨਲ ਅਮਾਉਂਟ ਬਣ ਕੇ ਆਂਦਾ, ਸਮਝੋ ਤਿੰਨ ਸੌ ਵੀਹ ਰੁਪਏ ਦਾ।
ਹਾਂ।
ਫਿਰ ਜਿਹੜਾ ਉਹ ਡਿਫਰੈਂਸ ਅਮਾਉਂਟ ਹੈ, ਕੰਪਨੀ ਦੇਖਦੀ ਹੈ ਕਿ ਬਈ ਜੈਨੂਇਨ ਹੈ, ਕੋਈ ਹਸਪੀਟਲ ਨੇ ਫਾਲਤੂ ਦੇ ਖਰਚੇ ਤਾਂ ਨਹੀਂ ਪਾਏ ਹੋਏ, ਕੋਈ ਫਾਈਲ ਚਾਰਜ, ਕੋਈ ਐਦਾਂ ਦਾ ਚਾਰਜ, ਔਰ ਉਹ ਕੰਪਨੀ ਦੀ ਜਿਹੜੀ ਪਾਲਿਸੀ ਲਿੱਤੀ ਗਈ ਉਸ ਦੇ ਹਿਸਾਬ ਨਾਲ ਹੈ ਤਾਂ ਕਲੇਮ ਉਹ ਪੂਰਾ ਦਿੰਦੀ ਹੈ।
ਹੈ ਕਿ
ਕਿਸੇ ਨੂੰ ਕੋਈ ਖੱਜਲ ਹੋਣ ਦੀ ਲੋੜ ਨਹੀਂ। ਹਰ ਹਸਪਤਾਲ ਦੇ ਅੰਦਰ ਇੱਕ ਟੀਪੀਏ ਹੁੰਦਾ ਹੈ, ਥਰਡ ਪਾਰਟੀ ਐਡਮਿਨਿਸਟ੍ਰੇਟਰ, ਜਾਂ ਕੰਪਨੀ ਦੇ ਆਪਣੇ ਆਫੀਸ਼ੀਅਲਸ ਹੁੰਦੇ ਨੇ, ਉਹ ਤੁਹਾਨੂੰ ਪੂਰਾ ਅਸਿਸਟ ਕਰਦੇ। ਕਿਉਂਕਿ ਹਰਪ੍ਰੀਤ ਜੀ, ਹੁਣ ਹੋਇਆ ਕੀ ਹੈ, ਇਹ ਤੁਸੀਂ ਦੇਖਦੇ ਹੋ ਨਾ, ਪਹਿਲਾਂ ਬਹੁਤ ਕਲੇਮਸ ਡਿਨਾਈ ਹੁੰਦੇ ਸੀ, ਹੁਣ ਲੋਕੀ ਬੜੇ ਸੁਚੇਤ ਹੋ ਗਏ ਨੇ।
Yes. ਘੱਟ ਗਏ।
ਹਰ ਬੰਦਾ ਪਾਲਿਸੀ ਲੈਣ ਤੋਂ ਪਹਿਲਾਂ ਦੇਖਦਾ ਜੀ ਕਲੇਮ ਰੇਸ਼ੋ ਕੀ ਹੈ ਇਹਦਾ, ਨੜਿੰਨਵੇਂ ਪਰਸੈਂਟ ਹੈ, ਅਠਾਨਵੇਂ ਪਰਸੈਂਟ। ਸੈਕੰਡ, ਕੰਪਨੀਆਂ ਵੀ ਬੜਾ ਡਰਦੀ ਹੁਣ ਰੈਪੂਟੇਸ਼ਨਲ ਰਿਸਕ ਨਾਲ।
Yes.
ਸੋ ਇਸ ਕਰਕੇ ਕੰਪਨੀ ਹੁਣ ਕੀ ਕਰ ਰਹੀ ਹੈ, ਉਹ ਆਪਣੇ ਕੋਲ ਇੱਕ ਕਾਲ ਸੈਂਟਰ ਤੋਂ ਕਾਲ ਕਰਾਂਦੀ ਪਾਲਿਸੀ ਲੈਣ ਤੋਂ ਪਹਿਲਾਂ।
ਅੱਛਾ।
ਉਹ ਤੁਹਾਡੇ ਤੋਂ ਇੱਕ ਇੱਕ ਚੀਜ਼ ਪੁੱਛਦਾ ਹੈ, ਤੁਹਾਡੀ ਕੋਈ ਦਸ ਸਾਲ ਪਹਿਲਾਂ ਤੁਸੀਂ ਸਿਗਰਟ ਤਾਂ ਨਹੀਂ ਪੀਂਦੇ ਸੀ, ਤੁਸੀਂ ਲਿਕਰ ਤਾਂ ਨਹੀਂ ਪੀਂਦੇ ਸੀ, ਤੁਹਾਡਾ ਕੋਈ ਫ੍ਰੈਕਚਰ ਤਾਂ ਨਹੀਂ ਹੋਇਆ, ਕਦੀ ਤੁਹਾਨੂੰ ਕੋਈ ਫੈਮਿਲੀ ਹੈਰੀਡਿਟਰੀ ਪ੍ਰੋਬਲਮ ਤਾਂ ਨਹੀਂ ਆ ਰਹੀ।
ਜਿਵੇਂ ਕੋਈ ਕਿਸੇ ਨੂੰ ਕਿਸੇ ਦੇ ਫਾਦਰ, ਰੱਬ ਨਾ ਕਰੇ, ਜਾਂ ਪੇਰੈਂਟਸ ਦੀ ਕੈਂਸਰ ਕਰਕੇ ਕੋਈ ਪ੍ਰੋਬਲਮ ਆਈ ਹੋਏ ਜਾਂ ਡਾਇਬੀਟੀਜ਼ ਹੈ ਜਾਂ ਹੋਰ ਕਈ ਹੈਰੀਡਿਟਰੀ ਚੀਜ਼ਾਂ, ਉਹ ਕੁਰੇਦਦੇ ਨੇ, ਉਹ ਗੱਲਾਂ ਨੂੰ ਪੂਰਾ ਪਤਾ ਕਰਦੇ। ਹੁਣ ਤੁਸੀਂ ਸੱਚ ਨਾ ਦੱਸੋ, ਤੁਸੀਂ ਫਿਰ ਬਿਲਕੁਲ ਤੁਹਾਡਾ ਨੁਕਸਾਨ ਹੈ।
ਹੂੰ ਫਿਰ ਫਿਰ ਨੁਕਸਾਨ ਤੁਹਾਡਾ।
ਮੈਂ ਕਹਿੰਦਾ ਜੀ, ਬੈਟਰ ਹੈ ਤੁਸੀਂ ਲੋਡਿੰਗ ਵਾਲੀ ਪਾਲਿਸੀ ਲੈ ਲਓ ਜਾਂ ਉਹ ਪਾਰਟਿਕੂਲਰ ਡਿਜ਼ੀਜ਼ ਦੀ ਕਵਰੇਜ ਨਾ ਮਿਲੀ, ਸਮਝ ਆਂਦੀ ਹੈ, ਲੇਕਿਨ ਤੁਸੀਂ ਪਲੀਜ਼ ਹਰ ਚੀਜ਼ ਡਿਸਕਲੋਜ਼ ਕਰੋ, ਨਹੀਂ ਤਾਂ ਕੱਲ ਤੁਹਾਨੂੰ ਹੀ ਪ੍ਰੋਬਲਮ ਆਉਣ ਵਾਲੀ ਔਰ ਤੁਸੀਂ ਕਿਸੇ ਨੂੰ ਬਲੇਮ ਨਹੀਂ ਕਰ ਪਾਓਗੇ।
ਥੋੜਾ ਜਿਹਾ ਮੈਂ ਇਸ ਇਸ਼ੂ ਤੋਂ ਹਟ ਕੇ ਇੱਕ ਸਵਾਲ ਜ਼ਰੂਰ ਪੁੱਛਣਾ ਹੈ, ਭਾਵੇਂ ਇਹਦਾ ਇਹਦੇ ਨਾਲ ਲੈਣਾ ਦੇਣਾ ਹੈ ਨਹੀਂ। ਬਹੁਤੇ ਲੋਕ ਇਹ ਕਹਿੰਦੇ ਨੇ ਕਿ ਪ੍ਰਾਈਵੇਟ ਹਸਪੀਟਲ ਵਾਲੇ ਨਜਾਇਜ਼ ਲੁੱਟ ਕਰਦੇ ਨੇ। ਉਹ ਇਸ ਕਰਕੇ ਕਰਦੇ ਨੇ ਕਿਉਂਕਿ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਕੋਲ ਕਾਰਡ ਬਣਿਆ ਹੋਇਆ ਔਰ ਕਾਰਡ ਵਾਲੇ ਪੇਸ਼ੈਂਟ ਨੂੰ ਵੱਧ ਤਰਜੀਹ ਦਿੱਤੀ ਜਾਂਦੀ ਹੈ ਕਿ ਭਾਈ ਅਸੀਂ ਜੋ ਕਹਿੰਦੇ ਰਹਾਂਗੇ। ਮੈਂ ਖੁਦ ਭੁਗਤ ਭੋਗੀ ਹਾਂ ਕਈ ਵਾਰੀ। ਮੈਂ ਕਰਾ ਲਓ ਜੀ, ਤੁਹਾਡੇ ਤਾਂ ਇੰਸ਼ੋਰੈਂਸ ਦੇ ਵਿੱਚ ਹੀ ਹੈ, ਇਹ ਵੀ ਟੈਸਟ ਕਰਾ ਲਓ, ਆਹ ਵੀ ਟੈਸਟ ਕਰਾ ਲਓ। ਇਹ ਵੀ ਹੁੰਦਾ?
ਮੈਂ ਦੋਨੋਂ ਤਰੀਕੇ ਨਾਲ ਇਹਨੂੰ ਆਨਸਰ ਕਵਾਂਗਾ। ਮੈਂ ਹਰਪ੍ਰੀਤ ਜੀ ਇੱਕ ਪ੍ਰੈਕਟੀਕਲ ਗੱਲ ਕਰਦਾ। ਇੱਕ ਬੰਦੇ ਨੇ Health Insurance ਨਹੀਂ ਕਰਾਈ ਔਰ ਉਹ ਹਸਪਤਾਲ ਜਾਂਦਾ ਹੈ, ਫੋਰ ਐਗਜ਼ਾਮਪਲ ਉਹ ਸਟੰਟ ਪਵਾਉਣ ਜਾਂਦਾ ਕਿਸੇ ਵੀ ਨਾਮੀ ਗ੍ਰਾਮੀ ਹਸਪਤਾਲ ਦੇ ਵਿੱਚ, ਐਗਜ਼ਾਮਪਲ ਲੈ ਲੈ ਲਓ, ਉਹਦਾ ਢਾਈ ਲੱਖ ਦਾ ਖਰਚਾ ਆਉਂਦਾ ਹੈ ਲੇਕਿਨ ਸਰ, ਜਦ ਕੋਈ ਬਹੁਤ ਵੱਡੀ ਕੰਪਨੀ, Health Insurance ਦੀ ਕੰਪਨੀ ਕਿਸੇ ਵੱਡੇ ਹਸਪਤਾਲ ਨਾਲ ਕਰਦੀ ਹੈ ਤਾਂ ਉਹ ਇੱਕ ਸਟੰਟ ਦੀ ਗੱਲਾਂ ਨਹੀਂ ਕਰਦੀ, ਉਹ ਮਹੀਨੇ ਦੇ ਅੰਦਰ ਦਸ ਹਜ਼ਾਰ ਸਟੰਟਾਂ ਦੀ ਗੱਲ ਕਰਦੀ ਹੈ।
ਹਾਂ ਜੀ।
ਉਹਨਾਂ ਦਾ ਰੇਟ ਸ਼ਾਇਦ ਇੱਕ ਲੱਖ ਰੁਪਏ ਦਾ ਹੁੰਦਾ। ਸਗੋਂ ਸਰ, ਇਹਨੂੰ ਤਾਂ ਤੁਸੀਂ ਦੂਜੇ ਤਰੀਕੇ ਨਾਲ ਦੇਖੋ, ਜਿਹੜਾ ਤੁਹਾਡਾ ਕਿਸੇ ਨੇ ਵਾਕ ਇਨ ਕਰਕੇ ਢਾਈ ਲੱਖ ਦਾ ਕਲੇਮ ਆਣਾ ਸੀ, ਹੋ ਸਕਦਾ ਉਹਦਾ ਕਲੇਮ ਹੀ ਰਿਡਿਊਸ ਹੋ ਜਾਏ। ਔਰ ਇਹ ਕਹਿਣਾ ਕਿ ਜੇ ਤੁਹਾਡੇ ਕੋਲ ਇੰਸ਼ੋਰੈਂਸ ਕੰਪਨੀ ਤਾਂ ਉਹ ਇਨਫਲੇਟ ਕਰਨਗੀ, ਸਰ ਇੰਸ਼ੋਰੈਂਸ ਕੰਪਨੀ ਪੂਰੀ ਇਨਵੈਸਟੀਗੇਸ਼ਨ ਕਰਦੀ ਹੈ, ਉਹ ਐਦਾਂ ਪੈਸਾ ਰਿਲੀਜ਼ ਨਹੀਂ ਕਰਦੀ। ਇਹ ਕਿ ਜੇ ਉਹਨਾਂ ਨੂੰ ਕੋਈ ਫਾਲਸ ਕਲੇਮ ਲੱਗੇਗਾ ਕਿ ਹਸਪੀਟਲ ਨੇ ਕੀਤਾ ਤਾਂ ਉਹ ਰੇਜ਼ ਕਰਦੀ ਹੈ ਔਰ ਕਦੀ-ਕਦੀ ਹਸਪੀਟਲ ਨੂੰ ਬਲੈਕ ਲਿਸਟ ਵੀ ਕਰਦੀ ਹੈ।
ਫਾਲਸ ਕਲੇਮ ਜੇ ਹਸਪੀਟਲ ਕਰਦਾ ਤਾਂ ਉਹਦਾ ਨੁਕਸਾਨ ਪੇਸ਼ੈਂਟ ਨੂੰ ਤਾਂ ਨਹੀਂ ਹੋਏਗਾ?
ਸਰ, ਪੇਸ਼ੈਂਟ ਨੂੰ
ਕਿਉਂਕਿ ਹਸਪੀਟਲ ਤਾਂ ਪੈਸੇ ਲੈਣੇ ਨਾ, ਉਹ ਕਹੇਗਾ ਨਹੀਂ ਤੇਰੀ ਇੰਸ਼ੋਰੈਂਸ ਕੰਪਨੀ ਦਾ ਦਿਓ ਤੁਸੀਂ।
ਹਰਪ੍ਰੀਤ ਜੀ, ਇਹਦੇ ਚ ਐਦਾਂ ਦੇ ਵੀ ਕਈ ਇੰਸਟੈਂਸਸ ਆਏ ਨੇ ਜਦ ਪੇਸ਼ੈਂਟ ਨੇ ਹਸਪੀਟਲ ਨਾਲ ਮਿਲ ਕੇ ਇੰਸ਼ੋਰੈਂਸ ਕੰਪਨੀ ਨਾਲ ਵੀ ਫਰਾਡ ਕੀਤਾ ਹੈ।
ਹੂੰ ਆ ਮੈਂ ਐਗਜ਼ੈਕਟਲੀ ਗੱਲ ਤੁਹਾਡੀ ਠੀਕ ਹੈ।
ਸੋ ਇੱਕ ਐਕਸਟ੍ਰੀਮ ਵਿਊ ਵੀ ਹੈ ਕਿ ਬਈ ਦੋ ਲੱਖ ਦਾ ਕਲੇਮ ਹੈ, ਆਪਸ ਚ ਅੰਡਰਸਟੈਂਡਿੰਗ ਹੋ ਗਈ। ਤੇ ਇੰਸ਼ੋਰੈਂਸ ਦੀ ਵੀ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ, ਜਿਹਦੇ 'ਚ ਇੱਕ ਡਾਕਟਰ ਵੀ ਹੁੰਦਾ ਤੇ ਇੱਕ ਫੋਰੈਂਸਿਕ ਵਾਲਾ ਬੰਦਾ ਵੀ ਹੁੰਦਾ ਹੈ। ਡਾਕਟਰ ਜਾ ਕੇ ਕਲੇਮ ਚੈੱਕ ਕਰਦਾ ਹੈ ਕਿ ਇਹ ਬਿਮਾਰੀ ਸੀਗੀ, ਨਹੀਂ ਸੀਗੀ, ਕੀ ਸੀਗਾ, ਕਿਉਂ ਕਲੇਮ, ਔਰ ਫੋਰੈਂਸਿਕ ਵਾਲਾ ਪੂਰਾ ਹਿਸਟਰੀ ਬਣਾਉਂਦਾ ਕਿ ਵੀ ਇਹ ਸੀਗੀ। ਐਦਾਂ ਕਈ ਕੇਸਸ ਆਏ ਨੇ ਜਦ ਇਹ ਪੂਰਾ ਪ੍ਰੂਵ ਹੀ ਹੋਇਆ ਕਿ ਇੱਕ ਰੈਕੇਟ ਸੀਗਾ। ਦੂਜੀ ਚੀਜ਼ ਹਰਪ੍ਰੀਤ ਜੀ, ਜਦ ਵੀ ਤੁਸੀਂ Health Insurance ਲੈਂਦੇ ਤੇ ਦੋ ਟਾਈਪ ਦੇ ਤਰੀਕੇ ਹੁੰਦੇ। ਇੱਕ ਹੁੰਦਾ ਕੈਸ਼ਲੈਸ, ਯਾਨੀ ਕਿ ਤੁਸੀਂ ਹਸਪਤਾਲ ਗਏ, ਸਾਰਾ ਪੈਸਾ ਹਸਪਤਾਲ ਨੇ ਦਿੱਤਾ, ਇੰਸ਼ੋਰੈਂਸ ਕੰਪਨੀ ਨੇ ਡਾਇਰੈਕਟਲੀ ਦਿੱਤਾ ਹਸਪਤਾਲ ਨੂੰ।
ਬਿਲਕੁਲ
ਦੂਜਾ ਹੁੰਦਾ ਹੈ ਰੀਇੰਬਰਸਮੈਂਟ, ਯਾਨੀ ਕਿ ਤੁਸੀਂ ਜਾਓਗੇ, ਅਮੂਮਨ ਇਹ ਸਰਕਾਰੀ ਹਸਪਤਾਲਾਂ 'ਚ ਹੁੰਦਾ ਹੈ, ਬਾਅਦ ਚ ਰੀਇੰਬਰਸ ਕਰ ਕਰਿਆ ਜਾਏਗਾ, ਤੁਸੀਂ ਫਿਰ ਸਾਰੇ ਬਿਲਸ ਦਿੰਦੇ ਹੋ ਔਰ ਉਹ ਕਰਦੇ ਹੋ।
ਬਾਅਦ ਚੋਂ ਰੀਇੰਬਰਸ ਕਰਦੇ,
ਉਹਦੇ ਇਲਾਵਾ ਹਰਪ੍ਰੀਤ ਜੀ, ਇੱਕ ਚੀਜ਼ ਹੋਰ ਹੈ, ਕਿਸੇ ਨੂੰ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰੀ ਕਰਕੇ ਹਸਪਤਾਲ 'ਚ ਜਮ੍ਹਾਂ ਹੋ ਗਿਆ ਜੇ ਕੋਈ ਪਲੈਨਡ ਸਰਜਰੀ ਜਾਂ ਪਲੈਨਡ ਆਪਰੇਸ਼ਨ ਕਰ ਰਿਹਾ ਹੈ ਤੇ ਡਾਕਟਰ ਉਹਨੂੰ ਪਹਿਲਾਂ ਇੱਕ ਹਫਤਾ ਪਹਿਲਾਂ ਮੋਨੀਟਰ ਕਰਦਾ ਔਰ ਉਹਨੂੰ ਕੋਈ ਟੈਸਟ ਲਿਖ ਕੇ ਦਿੰਦਾ ਹੈ।
ਜੀ,
ਇਹਨੂੰ ਕਹਿੰਦੇ ਅਸੀਂ ਪ੍ਰੀ ਹਸਪੀਟਲਾਈਜੇਸ਼ਨ। ਹੁਣ ਜੇ ਐਕਸੀਡੈਂਟ ਹੋ ਗਿਆ ਜਾਂ ਹਸਪਤਾਲ 'ਚ ਉਹਨੇ ਸਰਜਰੀ ਕਰਾ ਲਈ, ਉਹਦੇ ਬਾਅਦ ਹੁੰਦਾ ਪੋਸਟ ਹਸਪੀਟਲਾਈਜੇਸ਼ਨ।
ਯਾਨੀ ਕਿ ਤੀਹ ਡੇਜ਼, ਸੱਠ ਡੇਜ਼।
ਹੂੰ
ਹੁਣ ਪੋਸਟ ਹਸਪੀਟਲਾਈਜੇਸ਼ਨ ਦਾ ਮਤਲਬ ਸਰਜਰੀ ਹੋ ਗਈ ਤੁਹਾਡੀ ਜਾਂ ਡਾਕਟਰ ਦਾ ਪ੍ਰੋਸੀਜਰ ਹੋ ਗਿਆ ਔਰ ਉਹ ਤੁਹਾਨੂੰ ਕਹਿੰਦੇ ਪਲੀਜ਼ ਆ ਕੇ ਆਪਣੇ ਟੈਸਟ ਕਰਾਓ ਕੁਝ ਦਿਨਾਂ ਲਈ, ਅਸੀਂ ਤੁਹਾਨੂੰ ਮੋਨੀਟਰ ਕਰ, ਉਹਦਾ ਵੀ ਖਰਚਾ ਹੈ।
ਹੂੰ ਹੂੰ
ਤੇ ਕੰਪਨੀ ਕੀ ਕਹਿੰਦੀ ਹੈ, ਪ੍ਰੀ ਹਸਪੀਟਲਾਈਜੇਸ਼ਨ ਔਰ ਪੋਸਟ ਹਸਪੀਟਲ ਜੋ ਤੁਹਾਡੇ ਖਰਚੇ ਨੇ, ਤੁਸੀਂ ਸਾਨੂੰ ਬਿੱਲ ਦੇ ਦਿਓ, ਅਸੀਂ ਤੁਹਾਨੂੰ ਰੀਇੰਬਰਸ ਕਰ ਦਾਂਗੇ।
ਹੂੰ ਹੂੰ ਅਸੀਂ ਉਹ ਵੀ ਕਰ ਕੀ ਬਾਤ ਹੈ, ਬਿਲਕੁਲ। ਚਲੋ, ਮੇਰੇ ਕੋਲ ਥੋੜਾ ਜਿਹਾ ਸਮਾਂ ਘੱਟ ਹੈ, ਦੋ ਚਾਰ ਹੋਰ ਸਵਾਲ ਪੁੱਛਣੇ ਬੜੇ ਜ਼ਰੂਰੀ ਨੇ। ਟੈਕਸ ਰਿਬੇਟ, ਬਹੁਤੇ ਲੋਕ ਜਿਹੜੇ ਟੈਕਸ ਭਰਦੇ ਨੇ, ਉਹਨਾਂ ਨੂੰ ਜਦੋਂ ਇੰਸ਼ੋਰੈਂਸ ਲੈਣ ਜਾਂਦੇ ਤਾਂ ਏਜੰਟ ਇਸ ਗੱਲ ਤੇ ਬੜਾ ਜ਼ੋਰ ਦਿੰਦਾ ਕਿ ਤੁਹਾਨੂੰ ਟੈਕਸ ਰਿਬੇਟ ਬੜੀ ਵਧੀਆ ਮਿਲ ਜਾਏਗੀ, ਤੁਸੀਂ ਇਹ ਪਾਲਿਸੀ ਲੈ ਲਓ। ਇਹਦੇ ਬਾਰੇ ਥੋੜਾ ਚਾਨਣਾ ਪਾਓ।
ਜੀ ਸਰ, ਇਹ ਓਲਡ ਰਜੀਮ ਦੇ ਅੰਦਰ ਐਪਲੀਕੇਬਲ ਹੈ। ਨਿਊ ਰਜੀਮ ਤੇ ਤਾਂ ਤੁਹਾਨੂੰ ਪਤਾ ਕੋਈ ਰਿਬੇਟ ਔਰ ਡਿਡਕਸ਼ਨ ਰਹੀ ਨਹੀਂ।
ਹਾਂ, ਹੈ ਹੀ ਰਹੀ ਨਹੀਂ। ਹੂੰ
ਉਹਦੇ ਅੰਦਰ ਸੈਕਸ਼ਨ ਅੱਸੀ ਡੀ ਆਂਦਾ ਹੈ, Health Insurance ਨਾਲ ਡੀਲ ਕਰਦਾ।
ਹੂੰ
ਜੇ ਕਿਸੇ ਦੀ ਉਮਰ ਸੱਠ ਸਾਲ ਤੋਂ ਥੱਲੇ ਤਾਂ ਪੱਚੀ ਹਜ਼ਾਰ ਹੈ, ਸੱਠ ਸਾਲ ਤੋਂ ਉੱਤੇ ਤਾਂ ਪੰਜਾਹ ਹਜ਼ਾਰ ਹੈ।
ਹੂੰ
ਇਹਦੇ ਅੰਦਰ ਇੱਕ ਹੋਰ ਚੀਜ਼ ਹੈ, ਜਿਹੜੇ ਬੰਦਾ ਆਪਣੇ ਘਰ ਪਰਿਵਾਰ ਲਈ ਲੈ ਰਿਹਾ, ਸਮਝੋ ਸੱਠ ਸਾਲ ਤੋਂ ਥੱਲੇ, ਉਹ ਪੱਚੀ ਹਜ਼ਾਰ ਦਾ ਰਿਬੇਟ ਲੇਗਾ।
ਹੂੰ
ਜੇ ਉਹਦੇ ਪੇਰੈਂਟਸ ਉਹਦੇ ਨਾਲ ਡਿਪੈਂਡੈਂਟ ਹੈ ਹਰਪ੍ਰੀਤ ਜੀ, ਉਹ ਪੇਰੈਂਟਸ ਲਈ ਵੀ ਪਾਲਿਸੀ ਲੈ ਸਕਦਾ ਹੈ, ਅਪ ਟੂ ਮਤਲਬ ਲੈ ਜਿੰਨੇ ਮਰਜ਼ੀ ਦਾ ਪ੍ਰੀਮੀਅਮ ਦੇ ਸਕਦਾ, ਉਹਨੂੰ ਟੈਕਸ ਰਿਬੇਟ ਪੰਜਾਹ ਦਾ ਮਿਲੇਗਾ ਔਰ ਉਹ ਆਪਣੀ ਇਨਕਮ ਟੈਕਸ ਰਿਟਰਨ ਦੇ ਅੰਦਰ ਇਹਦਾ ਫਾਇਦਾ ਲੈ ਸਕਦਾ ਹੈ।
ਹੂੰ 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 ਚਲੋ, ਇੱਕ ਛੋਟਾ ਜਿਹਾ ਹੋਰ ਸਵਾਲ ਸਰ, ਕਈ ਵਾਰੀ ਟੌਪ ਅਪਸ ਦੀ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ ਜੇ ਪਾਲਿਸੀ ਲੈ ਲਈ ਹੈ ਤਾਂ ਉਹਦੇ 'ਚ ਟੌਪ ਅਪ ਕਰ ਲਓ। ਉਹ ਫਿਰ ਮੈਂ ਮੋਬਾਈਲ ਦੀ ਉਦਾਹਰਨ ਦੇ ਰਿਹਾ ਕਿ ਤੁਸੀਂ ਦੋ ਜੀ ਬੀ ਦਾ ਕੋਈ ਪਲਾਨ ਲਿਆ, ਟੌਪ ਅਪ ਕਰ ਲਓ, ਚਾਰ ਜੀ ਬੀ ਕਰ ਲਓ ਜਾਂ ਛੇ ਜੀ ਬੀ ਕਰ ਲਓ। ਟੌਪ ਅਪ ਦਾ ਕੋਈ ਫਾਇਦਾ ਹੁੰਦਾ ਇੰਸ਼ੋਰੈਂਸ ਪਾਲਿਸੀ ਦੇ ਵਿੱਚ?
ਸਰ, ਟੌਪ ਅਪ ਇਹਦਾ ਵਰਕ ਕਰਦਾ ਹੈ, ਆਪਾਂ ਉਹੀ ਐਗਜ਼ਾਮਪਲ ਦਸ ਲੱਖ ਦੇ ਮੇਨ ਪਾਲਿਸੀ ਦਾ ਲੈ ਲੈਂਦੇ ਹਾਂ ਔਰ ਤੁਸੀਂ ਵੀਹ ਲੱਖ ਦਾ ਟੌਪ ਅਪ ਲੈ ਲਿਆ।
ਠੀਕ ਹੈ। ਹੂੰ
ਵੀਹ ਲੱਖ ਦਾ ਟੌਪ ਅਪ ਆਏਗਾ ਹੀ ਤਦ ਜਦ ਤੁਹਾਡਾ ਪਹਿਲਾ ਦਸ ਲੱਖ ਐਗਜ਼ੌਸਟ ਹੋ ਚੁੱਕਿਆ ਹੈ।
ਅੱਛਾ,
ਉਹਦਾ ਕੋਈ ਮਤਲਬ ਹੀ ਨਹੀਂ, ਕੋਈ ਉਚਿਤ ਹੀ ਨਹੀਂ ਉਹਦਾ ਬੇਸ।
ਉਹ ਉਹ ਸੇਫ ਰਹੇਗਾ।
ਹਾਂਜੀ, ਵੀਹ ਲੱਖ ਦਾ ਉਹਦਾ ਮਤਲਬ ਹੈ ਕਿ ਪਹਿਲੇ ਦਸ ਲੱਖ ਤਾਂ ਅਸੀਂ ਤੁਹਾਨੂੰ ਦੇਣੇ ਹੀ ਨਹੀਂ, ਉਹ ਤੁਸੀਂ ਆਪਣੀ ਓਰੀਜਨਲ ਪਾਲਿਸੀ ਤੋਂ ਲਓ।
ਹੂੰ ਹਾਂ ਹਾਂ।
ਜਦ ਉਹ ਐਗਜ਼ੌਸਟ ਹੋ ਜਾਏਗੀ, ਫਿਰ ਸਾਡਾ ਵੀਹ ਲੱਖ ਇਨ ਪਲੇ ਆਏਗਾ। ਇਹ ਜਿਹੜੀ ਟੌਪ ਅਪ ਦੀ ਪਾਲਿਸੀਜ਼ ਹੁੰਦੀਆਂ, ਉਹ ਕੰਪੈਰੀਟਿਵਲੀ ਚੀਪਰ ਹੁੰਦੀਆਂ, ਕਿਉਂਕਿ ਉਹ ਪਹਿਲੇ ਦਸ ਲੱਖ ਤਾਂ ਉਹਨਾਂ ਨੇ ਕਲੇਮ ਦੇਣਾ ਹੀ ਨਹੀਂ।
ਹੂੰ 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 ਹੂੰ
ਦੂਜਾ, ਉਹਨਾਂ ਦੀ ਸਟੱਡੀਜ਼ ਕਹਿੰਦੀ ਜੀ ਨੱਬੇ ਪਰਸੈਂਟ ਕਲੇਮ ਤਾਂ ਦਸ ਲੱਖ ਤੋਂ ਥੱਲੇ ਵੈਸੇ ਹੀ ਆਉਂਦੇ ਆ, ਤੇ ਉਹ ਵਾਲਾ ਕਲੇਮ ਬਹੁਤ ਘੱਟ ਯੂਜ਼ ਹੁੰਦਾ ਹੈ।
ਹੂੰ ਹੂੰ
ਬਟ ਯੈਸ, ਟੌਪ ਅਪ ਲੈਣ ਬਾਰੇ ਸੋਚਣਾ ਚਾਹੀਦਾ। ਇਹ ਕਾਫੀ ਸਸਤੇ ਦੇ ਵਿੱਚ ਤੁਹਾਨੂੰ ਇੱਕ ਵੱਡਾ ਕਵਰ ਲੈ ਕੇ ਦਿੰਦੀ ਹੈ।
ਹੂੰ ਇੱਕ ਛੋਟਾ ਜਿਹਾ ਹੋਰ ਸਵਾਲ ਹੈ, ਕੁਝ ਪਾਲਿਸੀਜ਼ ਅਜਿਹੀਆਂ ਵੀ ਹੁੰਦੀਆਂ ਕਿ ਜੇ ਖੁਦਾ ਨਾ ਖਾਸਤਾ ਤੁਹਾਨੂੰ ਹਸਪੀਟਲਾਈਜ਼ਡ ਹੋਣਾ ਪੈ ਗਿਆ, ਪਹਿਲਾਂ ਪੰਜਾਹ ਹਜ਼ਾਰ ਰੁਪਏ ਦਾ ਜਿੰਨਾ ਕੁ ਵੀ ਖਰਚਾ ਹੋਵੇਗਾ ਉਹ ਤੁਸੀਂ ਦੋਗੇ, ਪੰਜਾਹ ਹਜ਼ਾਰ ਤੋਂ ਉੱਪਰ ਜੇ ਕੋਈ ਖਰਚਾ ਹੁੰਦਾ ਤਾਂ ਅਸੀਂ ਦਿਆਂਗੇ, ਉਹ ਵੀ ਪਾਲਿਸੀ ਹੈਗੀ ਹੈ?
ਹਾਂਜੀ ਹਾਂਜੀ, ਉਹ ਕੈਪਿੰਗ ਵਾਲੀ ਪਾਲਿਸੀਜ਼ ਹੁੰਦੀਆਂ ਜਿਹਦੇ ਅੰਦਰ ਇੱਕ ਕਲੌਜ਼ ਲੱਗ ਜਾਂਦਾ ਹੈ ਕਿ ਅਪ ਟੂ ਸਰਟਨ ਕਲੇਮ ਅਸੀਂ ਤੁਹਾਨੂੰ ਨਹੀਂ ਦਵਾਂਗੇ।
ਹੂੰ ਹੂੰ ਅਮਾਉਂਟ, ਹਾਂ ਹਾਂ।
ਉਹਦੇ 'ਚ ਵੀ ਇੰਸ਼ੋਰੈਂਸ ਕਾਸਟ ਕੱਟ ਜਾਂਦੀ ਹੈ ਕਿ ਕੰਪਨੀ ਕਹਿੰਦੀ ਜੀ ਨਾਰਮਲ ਪਾਲਿਸੀ ਸੌ ਰੁਪਏ ਦੀ, ਇਹ ਪਾਲਿਸੀ ਸ਼ਾਇਦ ਸੱਤਰ ਜਾਂ ਪਚੱਤਰ ਰੁਪਏ ਦੀ ਹੁੰਦੀ, ਕਿ ਪਹਿਲੇ ਪੰਜਾਹ ਹਜ਼ਾਰ ਤੱਕ ਜਾਂ ਇੱਕ ਲੱਖ ਤੱਕ ਅਸੀਂ ਕਲੇਮ ਨਹੀਂ ਦੇਵਾਂਗੇ।
ਹੂੰ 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 ਹੂੰ
ਪਰ ਮੇਰੀ ਸੁਜੈਸ਼ਨ ਹੈ, ਉਹ ਨਹੀਂ ਲੈਣੀ ਚਾਹੀਦੀ ਕਦੀ ਵੀ ਬੇਸ ਪਾਲਿਸੀ, ਕਿਉਂਕਿ ਜੇ ਕੱਲ ਤੁਹਾਡਾ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ ਕਲੇਮ ਆਇਆ ਤੇ ਜੇ ਤੁਹਾਡਾ ਦੋ ਲੱਖ ਹੈ ਤਾਂ ਪਹਿਲਾਂ ਪੰਜਾਹ ਹਜ਼ਾਰ ਤੋਂ ਦੇਣਗੇ ਹੀ ਨਹੀਂ, ਤੇ ਫਿਰ ਤੁਹਾਨੂੰ ਡੇਢ ਲੱਖ ਮਿਲੇਗਾ।
ਹੂੰ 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 ਉਹ ਖਤਮ ਹੀ ਹੋ ਗਿਆ। ਹਾਂ।
ਮੇਰੇ ਖਿਆਲ ਨਾਲ ਪਾਲਿਸੀ ਆਪਟ ਨਹੀਂ ਕਰਨੀ ਚਾਹੀਦੀ ਹੈ।
ਹੂੰ
ਇਹ ਜ਼ਿਆਦਾ ਪਾਲਿਸੀ ਹਰਪ੍ਰੀਤ ਜੀ ਤਦ ਹੁੰਦੀ ਹੈ ਜਦ ਗਰੁੱਪ ਪਾਲਿਸੀ ਜਾਂ ਵੱਡੀਆਂ ਪਾਲਿਸੀ ਲਿੱਤੀ ਜਾਏ, ਤਦ ਇਹਦਾ ਰੈਲੇਵੈਂਸ ਹੈਗਾ।
ਹੂੰ
ਇੰਡੀਵਿਜੂਅਲ ਕੇਸ 'ਚ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਆਪਟ ਕਰਨੀ ਚਾਹੀਦੀ।
ਹੂੰ ਚਲੋ, ਜਾਂਦੇ ਜਾਂਦੇ ਇੱਕ ਹੋਰ ਸਵਾਲ, ਕਿਉਂਕਿ ਸਵਾਲ ਬਹੁਤ ਨੇ ਇਹਦੇ ਨਾਲ ਜੁੜੇ ਹੋਏ।
ਕਿਸੇ ਕੰਪਨੀ ਦੇ ਮੁਲਾਜ਼ਮ ਨੂੰ ਕੰਪਨੀ ਨੇ ਹੈਲਥ ਇੰਸ਼ੋਰੈਂਸ ਦਿੱਤੀ ਪਈ ਹੈ, ਉਹਦੀ, ਉਹਦੀ ਵਾਈਫ ਦੀ, ਉਹਦੇ ਬੱਚਿਆਂ ਦੀ, ਕੀ ਇੰਡੀਵਿਜੂਅਲ ਵੀ ਉਹਨੂੰ ਲੈਣ ਦੀ ਕੋਈ ਜ਼ਰੂਰਤ ਹੈ? ਕਿਉਂਕਿ ਉਹਦੀ ਤਾਂ ਹੈਲਥ ਇੰਸ਼ੋਰੈਂਸ ਚੱਲ ਰਹੀ ਹੈ।
ਬਿਲਕੁਲ ਲੈਣੀ ਚਾਹੀਦੀ ਹਰਪ੍ਰੀਤ ਜੀ।
ਰੀਜ਼ਨ?
ਰੀਜ਼ਨ ਬੜਾ ਸਰ, ਦੋ ਦੋ ਦੀ ਗੱਲ ਨਹੀਂ।
ਦੋ ਦੋ ਕੀ ਕਰੇਗਾ ਫਿਰ ਉਹ?
ਪਹਿਲੀ ਗੱਲ ਤਾਂ ਜੋ ਆਪਣੇ ਪੈਸੇ ਨਾਲ ਕਰੇਗਾ, ਉਹਨੂੰ ਟੈਕਸ ਰਿਬੇਟ ਵੱਖਰਾ ਮਿਲੇਗਾ।
ਹੂੰ ਠੀਕ ਹੈ।
ਸੈਕੰਡ ਥਿੰਗ, ਤੁਸੀਂ ਕਿਸੇ ਵੀ ਕੰਪਨੀ ਨਾਲ, ਇਹ ਤਾਂ ਹੈ ਨਹੀਂ ਕਿ ਤੁਸੀਂ ਪੂਰੀ ਜ਼ਿੰਦਗੀ ਕੱਢਣੀ। ਹੋ ਸਕਦਾ ਤੁਸੀਂ ਅੱਜ ਪੰਜ ਸਾਲ ਇੱਥੇ ਹੋ, ਤੁਸੀਂ ਨੈਕਸਟ ਪੰਜ ਸਾਲ ਕਿਸੇ ਹੋਰ ਕੰਪਨੀ ਜਾ ਰਹੇ ਹੋ, ਹੋ ਸਕਦਾ ਤੁਸੀਂ ਆਪਣਾ ਬਿਜ਼ਨਸ ਹੀ ਸ਼ੁਰੂ ਕਰ ਰਹੇ ਹੋ।
ਹੂੰ ਹੂੰ
ਹੁਣ ਇਸ ਦੌਰਾਨ ਰੱਬ ਨਾ ਕਰੇ ਕੋਈ ਸਰੀਰ 'ਚ ਕ੍ਰੋਨਿਕ ਡਿਜ਼ੀਜ਼ ਹੋ ਜਾਏ, ਤੇ ਜਦ ਤੁਸੀਂ ਆਪਣੇ ਕੰਮ 'ਚ ਜਾਓਗੇ ਜਾਂ ਇੱਕ ਪਾਰਟਿਕੂਲਰ ਏਜ ਬਾਅਦ ਰਿਟਾਇਰ ਹੋ ਜਾਓਗੇ, ਤੁਹਾਡਾ ਕਵਰ ਹੀ ਨਹੀਂ ਰਹੇਗਾ ਔਰ ਫਿਰ ਤੁਹਾਨੂੰ ਕੋਈ ਕੰਪਨੀ ਕਵਰ ਹੀ ਨਹੀਂ ਕਰਨਾ ਚਾਹੇਗੀ।
ਹੂੰ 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 ਹੂੰ
ਤੇ it is always better.
ਹੂੰ
Secondly, ਕਦੀ ਕਦੀ ਕੀ ਹੁੰਦਾ ਹਰਪ੍ਰੀਤ ਜੀ, ਕੰਪਨੀ ਹੋ ਸਕਦਾ ਸਿਰਫ ਪੰਜ ਲੱਖ ਦਾ ਹੀ ਕਵਰ ਦੇ ਰਹੀ ਹੋਵੇ, ਪਰ ਤੁਹਾਡੀ ਰਿਕੁਆਇਰਮੈਂਟ ਹੋ ਸਕਦਾ ਦਸ ਲੱਖ ਦੀ, ਪੰਦਰਾਂ ਲੱਖ ਦੀ ਹੋਵੇ।
ਹਾਂ ਹਾਂ ਦਸ ਦੀ ਹੋ ਗਈ।
ਸੋ ਇਹ ਚੀਜ਼ ਨੂੰ ਦੇਖਣਾ ਚਾਹੀਦਾ।
ਹੂੰ
ਇੱਕ ਤੁਸੀਂ ਹੋਰ ਸਵਾਲ ਮੇਰੇ ਤੋਂ ਪੁੱਛਿਆ ਸੀ, ਮੈਨੂੰ ਲਿੰਕ ਕਰ ਦੇਣਾ।
ਹੂੰ ਹੂੰ
ਤੁਹਾਨੂੰ ਇਹ ਕਰਨਾ, ਹੈਲਥ ਇੰਸ਼ੋਰੈਂਸ ਦੇ ਅੰਦਰ ਹਰਪ੍ਰੀਤ ਜੀ ਪ੍ਰੀਮੀਅਮ ਕੈਲਕੂਲੇਟ ਕੀਤਾ ਜਾਂਦਾ ਏਜ ਦੇ ਉੱਤੇ।
ਹੂੰ ਹੂੰ
ਸੋ ਇਹਦਾ ਮਤਲਬ ਜੇ ਕੋਈ ਬੰਦਾ ਅੱਜ ਪੰਜਾਹ ਸਾਲ ਦਾ ਹੈ, ਉਹਦੇ ਬੱਚੇ ਪੰਦਰਾਂ ਸਾਲ, ਸੋਲਾਂ ਸਾਲ ਦੇ ਹੈ, ਵਾਈਫ ਸਮਝੋ ਪੰਤਾਲੀ ਸਾਲ ਦੀ, ਇਦਾਂ ਹੋਏਗਾ।
ਹੂੰ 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 ਹੂੰ
ਜੇ ਤੁਸੀਂ ਫਾਦਰ ਨੂੰ ਇਸ ਪਾਲਿਸੀ 'ਚ ਪਾ ਲੋਗੇ ਤਾਂ ਉਹ ਕਲੇਮ, ਤੁਹਾਡਾ ਪ੍ਰੀਮੀਅਮ ਅਮਾਉਂਟ ਬਹੁਤ ਵੱਧ ਜਾਏਗਾ।
ਹੂੰ ਉਹ ਅਲੱਗ ਲੈਣੀ ਚਾਹੀਦੀ।
ਸੋ ਮੇਰੇ ਹਿਸਾਬ ਨਾਲ ਉਹ ਵੱਖਰੀ ਲੈਣੀ ਚਾਹੀਦੀ, ਪੇਰੈਂਟਸ ਦੀ ਪਾਲਿਸੀ ਵੱਖਰੀ ਹੋਣੀ ਚਾਹੀਦੀ ਹੈ।
ਹੂੰ ਚਲੋ, ਟਿਪ ਆਫ ਦਾ ਡੇ ਇਹੀ ਰਿਹਾ ਕਿ ਜੇ ਫੈਮਿਲੀ ਦੇ ਵਿੱਚ ਫਾਦਰ ਮਦਰ ਹੈ ਤਾਂ ਉਹਨਾਂ ਦੀ ਪਾਲਿਸੀ ਅਲੱਗ ਲਓ, ਆਪਣੀ, ਆਪਣੀ ਵਾਈਫ ਤੇ ਆਪਣੇ ਬੱਚਿਆਂ ਦੀ ਪਾਲਿਸੀ ਅਲੱਗ ਲਓ। ਮੈਂ ਠੀਕ ਕਹਿ ਰਿਹਾ ਚੰਡੋਕ ਸਾਹਿਬ? ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਚੰਡੋਕ ਸਾਹਿਬ ਗੱਲਬਾਤ ਕਰਨ ਦੇ ਲਈ।
ਐਬਸੋਲੂਟਲੀ ਕਰੈਕਟ ਜੀ।
ਅਗਲੇ ਹਫਤੇ ਫਿਰ ਇੱਕ ਨਵਾਂ ਐਪੀਸੋਡ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਔਰ ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਹੈ, ਕੋਈ ਵੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕਿਸੇ ਪਾਰਟਿਕੂਲਰ ਚੀਜ਼ ਬਾਰੇ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਮੇਲ ਵੀ ਕਰ ਸਕਦੇ ਹੋ। ਦੇਸ਼ ਦੇ ਬਾਕੀ ਖਬਰਾਂ ਲਈ ਬਣੇ ਰਹੋ P T C News ਦੇ ਨਾਲ। ਧੰਨਵਾਦ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।